ਕਿੱਥੋਂ ਦੀ ਵੀਡੀਓ ਸੀ ਤੇ ਹੋਇਆ ਕੀ ਸੀ ਤੁਹਾਡੇ ਨਾਲ ਤੇ ਘਰੋਂ ਤੁਸੀਂ ਕਿੱਥੇ ਜਾ ਰਹੇ ਸੀ?
ਮੈਂ ਰੋਜ਼ਾਨਾ ਦੀ ਤਰ੍ਹਾਂ ਦੋ ਵਜੇ ਡਿਊਟੀ ਜਾ ਰਿਹਾ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ। ਡਿਊਟੀ ਮੇਰੀ ਅਖੰਡ ਪਾਠੀ ਸਿੰਘ ਦੀ, ਅਤੇ ਤਿੰਨ ਅਣਪਛਾਤੇ ਜਿਹੜੇ ਮੁੰਡੇ ਸੀ ਮਗਰੋਂ ਆਏ ਮੋਟਰਸਾਈਕਲ 'ਤੇ, ਅਤੇ ਉਹਨਾਂ ਨੇ ਮੇਰੇ ਅਗਲੇ ਬੰਨੇ ਆ ਕੇ ਮੋਟਰਸਾਈਕਲ ਲਾ ਤਾ ਅਤੇ ਮੇਰੀ ਬਾਈਕ ਬੰਦ ਕਰਤੀ। ਜਦੋਂ ਮੈਂ ਚਾਬੀ ਲਾਈ ਤਾਂ ਉਹਨਾਂ ਨੇ ਉਤਰਦਿਆਂ ਸਾਰ ਹੀ ਇੱਕ ਨੇ ਮੇਰੇ ਮਗਰ ਲੱਕ 'ਚ ਅਤੇ ਇੱਕ ਨੇ ਮੇਰੇ ਅਗਲੇ ਬੰਨੇ ਪਿਸਟਲ ਲਾ ਤੀ। ਅਤੇ ਮੈਂ ਕਿਹਾ, ਮੈਂ ਸਗੋਂ ਵੀਰੇ ਕਰਕੇ ਗੱਲ ਕੀਤੀ, ਵੀਰੇ ਮੈਂ ਡਿਊਟੀ ਜਾਣਾ ਹਰਿਮੰਦਰ ਸਾਹਿਬ ਅਤੇ ਮੈਨੂੰ ਜਾ ਲੈਣ ਦਿਉ, ਅਤੇ ਉਹ ਕਹਿੰਦੇ ਗੋਲੀ ਮਾਰ ਦੇ ਇਹਨੂੰ।
ਤੇ ਬਾਬਾ ਜੀ ਮੈਨੂੰ ਦੱਸੋ ਵੀ ਉਸ ਤੋਂ ਬਾਅਦ ਫਿਰ ਤੁਸੀਂ ਘਰੇ ਵਾਪਸ ਆ ਗਏ ਮਨੇਰੇ ਕਿ ਜਾਂ ਉਸ ਤੋਂ ਬਾਅਦ ਫਿਰ ਡਿਊਟੀ ਗਏ, ਕਿਸ ਤਰ੍ਹਾਂ ਸਮਾਂ ਬਤੀਤ ਕੀਤਾ, ਫਿਰ ਦੱਸਿਆ ਕਿੱਥੇ ਘਰੇ ਜਾ ਕੇ?
ਅਤੇ ਉਸ ਕਰਕੇ ਮੈਂ ਸੋਚਿਆ ਕਿ ਘਰੇ ਕੀ ਜਾਣਾ ਵਾ, ਮੈਂ ਸੱਚਖੰਡ ਹਰਿਮੰਦਰ ਸਾਹਿਬ ਜਾਣਾ, ਨਾਲੇ ਗੁਰੂ ਰਾਮਦਾਸ ਜੀ ਦੇ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਹ ਜਿਹੜਾ ਭਾਣਾ ਵਰਤਿਆ ਵਾ ਇਹ ਤੇਰੇ ਭਾਣੇ 'ਚ ਵਰਤਿਆ ਵਾ। ਅਤੇ ਹੁਣ ਮੈਨੂੰ ਆਪਣੇ ਦਰਬਾਰ 'ਤੇ ਸੱਚਾ ਮੈਂ ਚਲਾ ਗਿਆ, ਮਹਾਰਾਜ ਗੁਰੂ ਰਾਮਦਾਸ ਜੀ ਦੇ ਦਰਬਾਰ 'ਤੇ ਗਿਆ, ਜਾ ਕੇ ਆਪਣੀ ਡਿਊਟੀ ਜਾ ਕੇ ਕਰਕੇ ਫਿਰ ਸਵੇਰੇ ਛੇ ਵਜੇ ਮੈਂ ਉੱਥੋਂ ਡਿਊਟੀ ਤੋਂ ਆਪਣੇ ਸੇਵਾਦਾਰ ਨੂੰ ਵੀਰਾਂ ਨੂੰ ਕਹਿ ਕੇ ਆਪਣੇ ਪਾਠੀ ਸਿੰਘਾਂ ਨੂੰ ਫਿਰ ਸ ਚੌਂਕੀ ਗਿਆ ਮੈਂ। ਅਤੇ ਜਦੋਂ ਮੈਂ ਹੁਣ ਵੀ ਤੁਹਾਡੇ ਵਰਗੇ ਵੀਰਾਂ ਕਿਸੇ ਨਾਲ ਗੱਲ ਕਰਦਾ ਨਾ, ਤਾਂ ਉਹ ਹਾਦਸਾ ਚੇਤਾ ਕਰਕੇ ਮੈਨੂੰ ਹੁਣ ਵੀ ਬੈਰਾਗ ਆ ਜਾਂਦਾ ਕਿ ਜਦੋਂ ਹੁਣ ਰਾਤ ਡਿਊਟੀ ਜਾਣ ਲੱਗੀਦਾ, ਸਾਹਮਣੇ ਗੁਆਂਢੀ ਕੋਲ ਸਾਈਕਲ ਮੰਗੀਦਾ।
ਨਹੀਂ ਕੋਈ ਨਹੀਂ ਬਾਬਾ, ਹੌਸਲਾ ਰੱਖੋ। ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਬਾਬਾ ਜੀ ਦੇ ਅੱਖਾਂ 'ਚ ਵੈਰਾਗ ਆ ਗਿਆ, ਮਨ ਭਰ ਆਇਆ। ਕਈ ਲੋਕ ਕਹਿੰਦੇ ਨੇ ਵੀ ਪਾਠੀ ਸਿੰਘ ਬੜੇ ਨਜ਼ਾਰੇ ਲੈਂਦੇ ਨੇ, ਬੜੇ ਪੈਸਿਆਂ 'ਚ ਖੇਡਦੇ ਨੇ। ਤੁਸੀਂ ਦੱਸ ਸਕਦੇ ਹੋ ਕਿੰਨੀ ਦਿਹਾੜੀ ਕਮਾਉਣ ਵਾਸਤੇ ਤੁਸੀਂ ਆਪਣਾ ਅੱਸੀ ਹਜ਼ਾਰ ਦਾ ਮੋਟਰਸਾਈਕਲ ਗਵਾ ਲਿਆ? ਦਰਸ਼ਕਾਂ
ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਾਨੂੰ ਚੌਂ ਡਿਊਟੀਆਂ ਦਾ ਸਾਢੇ ਗਿਆਰਾਂ ਸੌ ਰੁਪਈਆ ਮਿਲਦਾ ਜੀ, ਅਤੇ ਵੇਖਿਆ ਜਾਵੇ ਤਾਂ ਇੱਕ ਡਿਊਟੀ ਦੇ ਦੋ ਸੌ ਸੱਤਰ ਪਝੱਤਰ ਰੁਪਈਏ ਬਣਦੇ ਨੇ। ਕਹਿੰਦੇ ਗੁਰੂ ਰਾਮਦਾਸ ਜੀ ਕੋਲ ਅਰਦਾਸ ਕਰਦੇ ਨੇ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ, ਬਾਬਾ ਜੀ ਕੋਲ ਅਰਦਾਸ ਕਰਾਈ ਸੀ ਅਤੇ ਬਾਬਾ ਜੀ ਦੀ ਅਰਦਾਸ ਪੂਰੀ ਹੋਈ ਹੈ ਅਤੇ ਮੈਨੂੰ ਗੱਡੀ ਮਿਲੀ ਹੈ। ਅਤੇ ਅਸੀਂ ਵੀ ਆਪਣੇ ਬੱਚਿਆਂ ਵਾਸਤੇ ਅਰਦਾਸ ਕਰਦੇ ਹਾਂ, ਪਤਾ ਨਹੀਂ ਗੁਰੂ ਰਾਮਦਾਸ ਪਾਤਸ਼ਾਹ ਸਾਡੇ 'ਤੇ ਕਦੋਂ ਮਿਹਰ ਕਰਨਗੇ ਕਿ ਆਪਾਂ ਚਲੋ ਆਪਣੀ ਗੱਡੀ ਲਵਾਂਗੇ। ਜਿਹੜੀ ਸਾਡੀ ਗੱਡੀ ਇੱਕ ਲਈ ਉਹ ਵੀ ਮਹਾਰਾਜ ਚਲੋ ਖੋਹੀ ਗਈ ਆ।
ਐਸ ਜੀ ਪੀ ਸੀ ਦੀ ਗੱਲ ਕਰੀਏ, ਬੜੀ ਵੱਡੀ ਸਿੱਖਾਂ ਦੀ ਸਰਮੋਹ ਸੰਸਥਾ ਵਾ, ਅਰਬਾਂ ਖਰਬਾਂ ਦਾ ਬਜਟ ਹੈਗਾ ਉਹਨਾਂ ਦਾ ਚੀਜ਼ ਨੂੰ ਲੈ ਕੇ। ਤੇ ਕਦੀ ਤੁਹਾਨੂੰ ਉਹਨਾਂ ਆ ਕੇ ਕਦੀ ਤੁਹਾਡੇ ਸਕੱਤਰ ਸਾਹਿਬ ਜਾਂ ਤੁਹਾਡੇ ਉੱਥੋਂ ਦੇ ਪ੍ਰਬੰਧਕ ਜਾਂ ਮੈਨੇਜਰ ਸਾਹਿਬ ਨੇ ਤੁਹਾਨੂੰ ਆ ਕੇ ਕਿਹਾ ਨਹੀਂ ਵੀ ਬਾਬਾ ਜੀ ਤੁਸੀਂ ਫਿਕਰ ਨਾ ਕਰੋ, ਅਸੀਂ ਬੈਠੇ ਹਾਂ ਤੁਹਾਡੇ ਵਾਸਤੇ, ਤੁਹਾਨੂੰ ਕੋਈ ਮੋਟਰਸਾਈਕਲ ਜਾਂ ਤੁਹਾਨੂੰ ਕੋਈ ਚੀਜ਼ ਲੈ ਕੇ ਦੇ ਦਈਏ, ਇਸ ਚੀਜ਼ ਨੂੰ ਲੈ ਕੇ ਤੁਹਾਡਾ ਕੋਈ ਦੁੱਖ ਸਾਂਝਾ ਕੀਤਾ ਤੁਹਾਡੇ ਨਾਲ ਕਿਸੇ ਨਾਲ?
ਅਣਪਛਾਤੇ ਬੰਦਿਆਂ ਨੇ ਫੋਨ ਕਰ ਕਰਕੇ ਮੇਰੇ ਨਾਲ ਦੁੱਖ ਜ਼ਾਹਰ ਕੀਤਾ ਵਾ ਕਿ ਬਾਬਾ ਜੀ ਬੜੀ ਮਾੜੀ ਘਟਨਾ ਹੋਈ, ਤੁਸੀਂ ਵੀ ਕਿਤੋਂ ਵੀਡੀਓ ਵੇਖ ਕੇ ਮੇਰੇ ਕੋਲ ਆਏ ਜੇ, ਅਤੇ ਸਾਡੇ ਸ਼੍ਰੋਮਣੀ ਕਮੇਟੀ ਦੇ ਚਾਹੇ ਉਹ ਮੈਨੇਜਰ ਸਾਹਿਬ ਨੇ, ਚਾਹੇ ਉਹ ਸਕੱਤਰ ਸਾਹਿਬ ਨੇ, ਇੱਥੋਂ ਤੱਕ ਕਿ ਜਿਹੜੇ ਸਾਡੇ ਅਖੰਡ ਪਾਠੀਆਂ ਸਿੰਘ ਸਿੰਘਾਂ ਦੇ ਜਿਹੜੇ ਜਥੇਦਾਰ ਹੈ ਨਾ, ਉਹਨਾਂ ਤੱਕ ਨਹੀਂ ਮੈਨੂੰ ਫੋਨ ਕੀਤਾ ਕਿ ਨਰਿੰਦਰ ਸਿੰਘ ਜੀ, ਤੁਸੀਂ ਮੇਰੇ ਕੋਲ ਡਿਊਟੀ ਕਰਦੇ ਜੇ ਅਤੇ ਤੁਹਾਡੇ ਨਾਲ ਰਾਤ ਨੂੰ ਇਹ ਹਾਦਸਾ ਵਾਪਰਿਆ ਵਾ, ਦੱਸੋ ਕਿੱਦਾਂ ਵਾਪਰਿਆ ਵਾ, ਤੁਸੀਂ ਕਿੱਦਾਂ ਆਏ ਜੇ, ਜਾਂ ਹੁਣ ਤੁਹਾਡੇ ਪਰਿਵਾਰ ਦਾ ਕਿੱਦਾਂ ਗੁਜ਼ਾਰਾ ਚੱਲਦਾ ਪਿਆ। ਮੈਨੂੰ ਕਿਸੇ ਨੇ ਕੋਈ ਫੋਨ ਕਰਕੇ ਅੱਜ ਤੱਕ ਨਹੀਂ ਪੁੱਛਿਆ।
ਵੱਡੇ ਵੱਡੇ ਅਸੀਂ ਦੇਖਿਆ ਬਾਬਾ ਜੀ ਲੋਕ ਲੰਗਰ ਲਾਉਂਦੇ ਨੇ, ਲੰਗਰਾਂ ਵਿੱਚ ਅਸੀਂ ਦੇਖਦੇ ਹਾਂ ਵੰਨ ਸੁਵੰਨੇ ਪੀਜ਼ੇ ਬਰਗਰ ਖਵਾਏ ਜਾਂਦੇ ਨੇ। ਉਹ ਭਾਈ ਪੀਜ਼ੇ ਬਰਗਰਾਂ ਦੀ ਲੋੜ ਨਹੀਂ ਸਾਨੂੰ, ਸਾਡੇ ਵਾਸਤੇ ਦਾਲ ਸਾਦਾ ਫੁਲਕਾ ਹੀ ਖਵਾ ਦਿਓ। ਪਰ ਸਾਡੇ ਗੁਰੂ ਦੇ ਵਜ਼ੀਰ ਜਿਹੜੇ ਕਿ ਬਾਬਾ ਬੁੱਢਾ ਵੰਸ਼ ਦੇ ਜਿਹੜੇ ਹੈਗੇ ਨੇ, ਪਾਠੀ ਸਿੰਘ ਗੁਰੂ ਦੇ ਵਜ਼ੀਰ ਨੇ, ਇਹਨਾਂ ਨੂੰ ਸਾਂਭ ਲਈਏ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਕੱਲ੍ਹ ਰਾਤ ਦੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ, ਜਿਸ ਵਿੱਚ ਕਿ ਇੱਕ ਪਾਠੀ ਸਿੰਘ ਕੋ ਉਹਨਾਂ ਦਾ ਮੋਟਰਸਾਈਕਲ ਤੇ ਮੋਬਾਈਲ ਜਿਹੜੇ ਕਿ ਨੌਜਵਾਨ ਆਉਂਦੇ ਨੇ ਮੋਟਰਸਾਈਕਲ ਬਾਈਕ ਤੇ ਅਤੇ ਖੋਹ ਕੇ ਲੈ ਜਾਂਦੇ ਨੇ। ਉਸ ਪਾਠੀ ਸਿੰਘ ਦੇ ਘਰ ਦੀਆਂ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਅਤੇ ਨਾਲ ਹੀ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਪੁੱਛਾਂਗੇ ਸਾਰਾ ਕੀ ਮਾਮਲਾ। ਪਰ ਸਭ ਤੋਂ ਪਹਿਲਾਂ ਹਾਲਾਤ ਤੁਹਾਨੂੰ ਦਿਖਾਵਾਂਗੇ ਵੀ ਜਿਹੜੇ ਗੁਰੂ ਦੇ ਵਜ਼ੀਰ ਨੇ ਪਾਠੀ ਸਿੰਘ, ਜਿਹੜੇ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਡਿਊਟੀ ਕਰਦੇ ਨੇ ਅਤੇ ਡਿਊਟੀ ਤੇ ਜਾ ਰਹੇ ਸੀ। ਤੁਸੀਂ ਦੇਖ ਸਕਦੇ ਹੋ ਘਰ ਦੇ ਹਾਲਾਤ, ਹਜੇ ਤੱਕ ਉਹਨਾਂ ਦੇ ਘਰ ਦੀਆਂ ਜਿਹੜੀਆਂ ਬਾਰੀਆਂ ਬੂਹੇ ਤੱਕ ਨਹੀਂ ਲੱਗੇ। ਇਹ ਘਰ ਨੇ ਘਰ ਦੇ ਹਾਲਾਤ ਨੇ ਸਰਦਾਰ ਨਰਿੰਦਰ ਸਿੰਘ ਜਿਹੜੇ ਕਿ ਪਾਠੀ ਸਿੰਘ ਨੇ। ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਮਿਹਨਤ ਕਰਕੇ, ਕਿਰਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦੇ ਨੇ, ਪਰ ਹਜੇ ਤੱਕ ਇਹਨਾਂ ਦੀਆਂ ਬੂਹੇ ਬਾਰੀਆਂ ਦਰਵਾਜ਼ੇ ਤੱਕ ਨਹੀਂ ਲੱਗੇ। ਇਹ ਘਰ ਦੇ ਹਾਲਾਤ ਨੇ। ਪਾਠੀ ਸਿੰਘ ਨਰਿੰਦਰ ਸਿੰਘ ਨਾਲ ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਹੈ। ਸਭ ਤੋਂ ਪਹਿਲਾਂ ਬਾਬਾ ਜੀ ਫਤਿਹ ਸਾਂਝੀ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਦੱਸੋ ਬਾਬਾ ਜੀ, ਘਟਨਾ ਕਿੱਥੋਂ ਦੀ ਆ? ਸੋਸ਼ਲ ਮੀਡੀਆ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ, ਸਾਰੇ ਦਰਸ਼ਕਾਂ ਨੂੰ ਜ਼ਰੂਰ ਸਾਂਝੀ ਕਰ ਦਿਓ ਕਿੱਥੋਂ ਦੀ ਵੀਡੀਓ ਸੀ ਤੇ ਹੋਇਆ ਕੀ ਸੀ ਤੁਹਾਡੇ ਨਾਲ ਤੇ ਘਰੋਂ ਤੁਸੀਂ ਕਿੱਥੇ ਜਾ ਰਹੇ ਸੀ?
ਇਹ ਜੀ ਸਾਡੀ ਕਲੋਨੀ ਦਾ ਨਾਮ ਆ ਭਗਤ ਨਾਮਦੇਵ ਕਲੋਨੀ। ਮੈਂ ਰੋਜ਼ਾਨਾ ਦੀ ਤਰ੍ਹਾਂ ਦੋ ਵਜੇ ਡਿਊਟੀ ਜਾ ਰਿਹਾ ਹਾਂ ਅਤੇ ਘਰੋਂ ਦੋ ਵੱਜ ਕੇ ਪੰਦਰਾਂ ਸਤਾਰਾਂ ਮਿੰਟ 'ਤੇ ਮੈਂ ਨਿਕਲਿਆ ਵਾਂ ਅਤੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਡਿਊਟੀ ਮੇਰੀ ਅਖੰਡ ਪਾਠੀ ਸਿੰਘ ਦੀ।
ਕਿੱਥੇ ਜਾ ਰਹੇ ਹੋ? ਖੰਡ
ਹਾਂਜੀ, ਅਤੇ ਇੱਥੋਂ ਮੈਂ ਦੋ ਸਵਾ ਦੋ ਵਜੇ ਘਰੋਂ ਨਿਕਲਿਆ ਵਾਂ। ਦੋ ਵੱਜ ਕੇ ਵੀਹ ਮਿੰਟ 'ਤੇ ਮੈਂ ਆਪਣੇ ਚੌਂਕ 'ਚ ਪਹੁੰਚਿਆ ਵਾਂ, ਜਿੱਥੇ ਰੋਜੀ ਮਾਡਲ ਸਕੂਲ ਆ। ਉੱਥੇ ਜਦੋਂ ਮੈਂ ਮੋੜ ਮੁੜਿਆ ਵਾਂ ਅਤੇ ਤਿੰਨ ਅਣਪਛਾਤੇ ਜਿਹੜੇ ਮੁੰਡੇ ਸੀ ਮਗਰੋਂ ਆਏ ਮੋਟਰਸਾਈਕਲ 'ਤੇ ਅਤੇ ਉਹਨਾਂ ਨੇ ਮੇਰੇ ਅਗਲੇ ਬੰਨੇ ਆ ਕੇ ਮੋਟਰਸਾਈਕਲ ਲਾ ਤਾ ਅਤੇ ਮੇਰੀ ਬਾਈਕ ਬੰਦ ਕਰਤੀ। ਜਦੋਂ ਮੈਂ ਚਾਬੀ ਲਾਈ ਤਾਂ ਉਹਨਾਂ ਨੇ ਉਤਰਦਿਆਂ ਸਾਰ ਹੀ ਇੱਕ ਨੇ ਮੇਰੇ ਮਗਰ ਲੱਕ 'ਚ ਅਤੇ ਇੱਕ ਨੇ ਮੇਰੇ ਅਗਲੇ ਬੰਨੇ ਪਿਸਟਲ ਲਾ ਤੀ ਅਤੇ ਮੈਨੂੰ ਕਹਿੰਦੇ ਚਾਬੀ ਫੜਾ ਮੋਟਰਸਾਈਕਲ ਦੀ। ਅਤੇ ਮੈਂ ਕਿਹਾ ਮੈਂ ਸਗੋਂ ਵੀਰੇ ਕਰਕੇ ਗੱਲ ਕੀਤੀ, ਵੀਰੇ ਮੈਂ ਡਿਊਟੀ ਜਾਣਾ ਹਰਿਮੰਦਰ ਸਾਹਿਬ ਅਤੇ ਮੈਨੂੰ ਜਾ ਲੈਣ ਦਿਓ। ਅਤੇ ਉਹ ਕਹਿੰਦੇ ਗੋਲੀ ਮਾਰ ਦੇ ਇਹਨੂੰ।
ਤੁਸੀਂ ਦੱਸਿਆ ਨਹੀਂ ਉਹਨਾਂ ਨੂੰ ਵੀ ਮੈਂ ਪਾਠੀ ਸਿੰਘ ਆ, ਬਾਬਾ ਵਾਂ, ਗੁਰੂ ਘਰ ਜਾਂਦਾ ਵਾਂ, ਸੇਵਾ ਕਰਦਾ ਵਾਂ, ਮੇਰੇ ਨਾਲ ਤੁਸੀਂ ਇਸ ਤਰ੍ਹਾਂ ਨਾ ਕਰੋ? ਤੁਸੀਂ ਉਹਨਾਂ ਨੂੰ ਕੁਛ ਕਿਹਾ ਨਹੀਂ ਉਹਨਾਂ ਨੂੰ ਜਾ ਕੇ?
ਦੱਸਣ ਦੀ ਲੋੜ ਹੀ ਨਹੀਂ ਹੈ, ਮੈਂ ਬਾਣਾ ਪਾਇਆ ਹੋਇਆ ਸੀ, ਬਾਣੇ ਤੋਂ ਹੀ ਪਤਾ ਲੱਗ ਜਾਂਦਾ ਕਿ ਬੰਦੇ ਨੇ ਹਜ਼ੂਰੀ ਨਾਲ ਮੂੰਹ ਬੰਨਿਆ ਵਾ। ਉੱਤੋਂ ਦੀ ਸਰੀਸਾ ਪਾਇਆ ਸੀ ਮੈਂ, ਛੋਟਾ ਜਿਹੜਾ ਆਪਣਾ ਸਰੀਸਾ ਪਾਇਆ, ਉਹ ਸਰੀਸਾ ਪਾ ਕੇ ਤਰ੍ਹਾਂ ਮੈਂ ਬਾਣੇ ਵਿੱਚ ਗਿਆ ਹਾਂ। ਅਤੇ ਮੈਂ ਉਹਨੂੰ ਦੱਸੇ ਵੀ ਇੰਨੀ ਗੱਲ ਮੈਂ ਕਹੀ ਵੀ ਕਿ ਮੈਂ ਸੱਚਖੰਡ ਹਰਿਮੰਦਰ ਸਾਹਿਬ ਡਿਊਟੀ ਜਾਣਾ ਜੇ ਅਤੇ ਮੇਰੇ ਨਾਲ ਇਸ ਤਰ੍ਹਾਂ ਨਾ ਕਰੋ। ਇੰਨੀ ਗੱਲ ਕਹਿਣ 'ਤੇ ਉਹਨੇ ਕਹਿੰਦਾ ਗੋਲੀ ਮਾਰ ਦੇ।
ਗੋਲੀ ਮਾਰ ਕੇ ਕਹਿੰਦੇ ਚਾਬੀ ਫੜਾ। ਮੈਂ ਕਿਹਾ ਇਹ ਕੰਮ ਨਾ ਕਰਿਓ, ਗੋਲੀ ਨਾ ਮਾਰੇ, ਚਾਬੀ ਲੈ ਲਓ ਤੁਸੀਂ। ਚਾਬੀ ਦੇ ਦਿੱਤੀ ਬਾਈ, ਮੈਨੂੰ ਕਹਿੰਦੇ ਪੈਸੇ ਕਿੱਥੇ ਨੇ? ਮੈਂ ਕਿਹਾ ਜੀ ਮੈਂ ਡਿਊਟੀ ਦੌਰਾਨ ਪੈਸੇ ਨਹੀਂ ਰੱਖਣ ਦਾ ਸਾਨੂੰ ਹੱਕ ਹੱਕ ਹੈਗਾ। ਅਤੇ ਕਹਿੰਦੇ ਇਹਦੀ ਤਲਾਸ਼ੀ ਲਓ। ਜਦੋਂ ਉਹਨਾਂ ਤਲਾਸ਼ੀ ਲਈ, ਮੇਰੀ ਜੇਬ 'ਚ ਮੋਬਾਈਲ ਸੀ ਅਤੇ ਉਹਨਾਂ ਮੋਬਾਈਲ ਵੀ ਮੇਰੀ ਜੇਬ 'ਚੋਂ ਕੱਢ ਲਿਆ।
ਮੈਨੂੰ ਦੱਸੋ ਵੀ ਬਾਬਾ ਜੀ, ਅ, ਕਿੰਨੇ ਜਣੇ ਸੀ ਉਹ ਜਿਹੜੇ ਸ਼ਖਸ ਸੀ, ਨੌਜਵਾਨ ਸੀ ਜਿਹੜੇ ਆਏ ਸੀ ਤੁਹਾਡਾ ਜਿਹਨਾਂ ਲੁੱਟ ਲੁੱਟ ਖੋਹ ਹੋਈ ਆ? ਤੇ ਮੈਨੂੰ ਦੱਸੋ ਵੀ ਉਹ ਜਿਹੜੇ ਨੌਜਵਾਨ ਸੀ ਉਹਨਾਂ ਨੇ ਕੋਈ ਮੂੰਹ ਵਗੈਰਾ ਚਿਹਰੇ ਬੰਨੇ ਸੀ ਜਾਂ ਨੰਗੇ ਸੀ, ਤੇ ਕਿੰਨੇ ਜਣੇ ਸੀ ਹੈਗੇ ਸੀ, ਤੇ ਕਿੰਨਾ ਕੋ ਜਿਹੜੇ ਕਿ ਦੋਵਾਂ ਕੋ ਜਾਂ ਤਿੰਨਾਂ ਕੋ ਕਿੰਨਾ ਕੋ ਪਿਸਟਲ ਹੈਗਾ ਸੀ ਉਹ ਜੀ?
ਇੱਕ ਮੋਟਰਸਾਈਕਲ ਸੀ ਅਤੇ ਉਹਦੇ 'ਤੇ ਤਿੰਨ ਜਣੇ ਸਵਾਰ ਸੀ ਅਤੇ ਇੱਕ ਜਣਾ ਅੱਗੇ ਬੈਠਾ ਸੀ ਜਿਹੜਾ ਚਲਾ ਰਿਹਾ ਸੀ, ਦੋ ਜਣੇ ਮਗਰ ਜਿਹੜੇ ਸੀ ਉਹ ਦੋਨੋਂ ਉਤਰ ਆਏ ਸੀ। ਇੱਕ ਨੇ ਮੇਰੇ ਸੱਜੇ ਅਤੇ ਇੱਕ ਨੇ ਖੱਬੇ, ਦੋਨਾਂ ਕੋਲ ਪਿਸਟਲ ਹੈਗੇ ਸੀ ਅਤੇ ਦੋਨਾਂ ਨੇ ਮੇਰੇ ਅੱਗੇ ਪਿੱਛੇ ਪਿਸਟਲ ਲਾ ਕੇ ਮੈਨੂੰ ਖਿਲਾਰ ਲਿਆ ਇੱਕ ਸਾਈਡ 'ਤੇ। ਫਿਰ ਇੱਕ ਜਣੇ ਨੇ ਪਿਸਟਲ ਡੱਬ 'ਚ ਲਾ ਕੇ ਅਤੇ ਫਿਰ ਮੇਰੀ ਤਲਾਸ਼ੀ ਲਈ ਉਹਨੇ। ਅਤੇ ਜਿਹੜਾ ਦੋਨੋਂ ਸੀ ਉਹਨਾਂ ਨੇ ਇੱਕ ਨੇ ਸਿਰ 'ਤੇ ਵਾਈਟ ਰੁਮਾਲ ਬੰਨ੍ਹਿਆ ਹੋਇਆ ਸੀ, ਦੂਜਾ ਉਸ ਤਰ੍ਹਾਂ ਹੀ, ਅਤੇ ਜਿਹੜਾ ਤੀਸਰਾ ਮੋਟਰਸਾਈਕਲ 'ਤੇ ਬੈਠਾ ਸੀ ਉਹਨੇ ਆਪਣੀ ਲੋਈ ਨੂੰ ਗੋਲ ਜਿਹਾ ਕਰਕੇ ਮੂੰਹ ਲਪੇਟਿਆ ਸੀ।
ਠੀਕ ਹੈ ਜੀ, ਬਿਲਕੁਲ ਜੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਜ਼ਰੂਰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੀਆਂ, ਸੁਲਤਾਨਵਿੰਡ ਰੋਡ ਦੀਆਂ, ਜਿੱਥੇ ਕਿ ਬਾਬਾ ਜੀ ਰਹਿੰਦੇ ਨੇ, ਅ, ਜਿਹੜੇ ਕਿ ਪਾਠੀ ਸਿੰਘ ਨੇ ਸਰਦਾਰ ਨਿੰਦਰ ਸਿੰਘ ਜੀ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ- ਜਿਹੜੀ ਡਿਊਟੀ ਕਰਦੇ ਨੇ, ਜਿਹੜੀ ਸੇਵਾ ਨਿਭਾਉਂਦੇ ਨੇ ਪਾਠੀ ਸਿੰਘ ਦੀ। ਪਰ ਇਹ ਹਾਲਾਤ ਦੇਖ ਲਓ ਕੀ ਨੇ। ਸਵੇਰ ਦਾ ਸਮਾਂ ਸੀ ਦੋ ਕੁ ਵਜੇ ਦਾ ਜਦੋਂ ਇਹ ਡਿਊਟੀ ਜਾ ਰਹੇ ਸੀ, ਪਰ ਅਗਲੇ ਬੰਨੇ ਜਿਹੜੇ ਕਿ ਚੋਰ ਟੱਕਰ ਜਾਂਦੇ ਨੇ ਜਾਂ ਜਾਂ ਮੁੰਡੇ ਜਿਹੜੇ ਨ- ਲੁਟੇਰੇ ਟੱਕਰ ਜਾਂਦੇ ਨੇ, ਉਹ ਤੋਂ ਬਾਅਦ ਬਾਬਾ ਜੀ ਕੋ ਅ, ਪਿਸਤੌਲ ਦੀ ਜਿਹੜੀ ਨੋਕ ਦੇ ਉੱਤੇ ਉਹਨਾਂ ਕੋਲ ਮੋਟਰਸਾਈਕਲ ਤੇ ਉਹਨਾਂ ਦਾ ਜਿਹੜਾ ਮੋਬਾਈਲ ਜਿਹੜਾ ਖੋਹਿਆ ਜਾਂਦਾ ਵਾ। ਤੇ ਬਾਬਾ ਜੀ ਮੈਨੂੰ ਦੱਸੋ ਵੀ ਉਸ ਤੋਂ ਬਾਅਦ ਫਿਰ ਤੁਸੀਂ ਘਰੇ ਵਾਪਸ ਆ ਗਏ ਮਨੇਰੇ ਕਿ ਜਾਂ ਉਸ ਤੋਂ ਬਾਅਦ ਫਿਰ ਡਿਊਟੀ ਗਏ, ਕਿਸ ਤਰ੍ਹਾਂ ਸਮਾਂ ਬਤੀਤ ਕੀਤਾ, ਫਿਰ ਦੱਸਿਆ ਕਿੱਥੇ ਘਰੇ ਜਾ ਕੇ?
ਇੱਕ ਅੱਧਾ ਮਿੰਟ ਤਾਂ ਮੈਨੂੰ ਸਮਝ ਨਹੀਂ ਲੱਗੀ ਕਿ ਮੇਰੇ ਨਾਲ ਵਾਪਰਿਆ ਕੀ ਹੈ, ਕਿ ਮੇਰੀ ਮੇਰੇ ਸਾਹਮਣੇ ਮੇਰੀ ਗੱਡੀ ਚਲਾ ਕੇ ਲੈ ਗਏ ਉਹ, ਮੇਰਾ ਮੋਬਾਈਲ ਵੀ ਖੋਹ ਲਿਆ। ਮੇਰਾ ਤਾਂ ਉਸ ਵੇਲੇ ਨਾ ਸੁਰਤ ਬੁਰਤ ਭੁੱਲ ਗਈ ਮੈਨੂੰ ਕਿ ਮੈਂ ਕਰਾਂ ਕੀ। ਤੁਸੀਂ ਵੀਡੀਓ 'ਚ ਵੇਖਿਆ ਵੀ ਹੋਣਾ ਵਾ ਕਿ ਮੈਂ ਪਹਿਲਾਂ ਘਰ ਨੂੰ ਮੁੜਦਾ ਵਾਂ, ਫਿਰ ਇੱਦਾਂ ਮਨ ਨੂੰ ਸਮਝਾਉਂਦਾ ਵਾਂ ਕਿ ਘਰੇ ਜਾ ਕੇ ਇਸ ਵੇਲੇ ਪਰਿਵਾਰ ਸੁੱਤਾ ਮੇਰਾ, ਹੁਣੇ ਮੈਂ ਦਰਵਾਜ਼ਾ ਮਾਰ ਕੇ ਆਇਆ ਵਾਂ, ਜਾ ਕੇ ਫਿਰ ਦਰਵਾਜ਼ਾ ਖੋਲ੍ਹਾਂਗਾ, ਉਹਨਾਂ ਵੇਖਣਾ ਮੋਟਰਸਾਈਕਲ ਤੋਂ ਬਿਨਾਂ ਆਏ ਨੇ ਅਤੇ ਉਹਨਾਂ ਨੂੰ ਸੱਟ ਫੇਟ ਤਾਂ ਨਹੀਂ ਲੱਗੀ, ਪਰਿਵਾਰ ਨੂੰ ਇਹ ਵੀ ਫਿਕਰ ਪੈ ਜਾਂਦਾ ਸਭ ਤੋਂ ਪਹਿਲਾਂ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੈ। ਅਤੇ ਉਸ ਕਰਕੇ ਮੈਂ ਸੋਚਿਆ ਕਿ ਘਰੇ ਕੀ ਜਾਣਾ ਵਾ, ਮੈਂ ਸੱਚਖੰਡ ਹਰਿਮੰਦਰ ਸਾਹਿਬ ਜਾਣਾ, ਨਾਲੇ ਗੁਰੂ ਰਾਮਦਾਸ ਜੀ ਦੇ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਹ ਜਿਹੜਾ ਭਾਣਾ ਵਰਤਿਆ ਵਾ ਇਹ ਤੇਰੇ ਭਾਣੇ 'ਚ ਵਰਤਿਆ ਵਾ। ਅਤੇ ਹੁਣ ਮੈਨੂੰ ਆਪਣੇ ਦਰਬਾਰ 'ਤੇ ਸੱਚਾ ਮੈਂ ਚਲਾ ਗਿਆ, ਮਹਾਰਾਜ ਗੁਰੂ ਰਾਮਦਾਸ ਜੀ ਦੇ ਦਰਬਾਰ 'ਤੇ ਗਿਆ, ਜਾ ਕੇ ਆਪਣੀ ਡਿਊਟੀ ਜਾ ਕੇ ਕਰਕੇ ਫਿਰ ਸਵੇਰੇ ਛੇ ਵਜੇ ਮੈਂ ਉੱਥੋਂ ਡਿਊਟੀ ਤੋਂ ਆਪਣੇ ਸੇਵਾਦਾਰ ਨੂੰ ਵੀਰਾਂ ਨੂੰ ਕਹਿ ਕੇ ਆਪਣੇ ਪਾਠੀ ਸਿੰਘਾਂ ਨੂੰ ਫਿਰ ਸ ਚੌਂਕੀ ਗਿਆ ਮੈਂ ਬੀ ਡਿਵੀਜ਼ਨ ਥਾਣੇ। ਉੱਥੇ ਜਾ ਕੇ ਮੈਂ ਜਾ ਕੇ ਆਪਣੀ ਸ਼ਿਕਾਇਤ ਦਰਜ ਕਰਾਈ ਹੈ ਕਿ ਮੇਰੇ ਨਾਲ ਰਾਤੀ ਇਸ ਤਰ੍ਹਾਂ ਲੁੱਟ ਖੋਹ ਹੋਈ ਹੈ।
ਤੇ ਮੈਨੂੰ ਇਹ ਦੱਸੋ ਵੀ ਜਦੋਂ ਤੁਹਾਡਾ ਮੋਟਰਸਾਈਕਲ ਖੋਹਿਆ ਜਾਂਦਾ ਵਾ, ਉਸ ਤੋਂ ਬਾਅਦ ਤੁਸੀਂ ਫਿਰ ਕਾਹਤੇ ਜਾਂਦੇ ਹੋ, ਤੁਰ ਕੇ ਪੈਦਲ ਜਾਂਦੇ ਹੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਡਿਊਟੀ ਤੇ, ਤੇ ਉਸ ਤੋਂ ਬਾਅਦ ਫਿਰ ਮਨ ਕਿਸ ਤਰ੍ਹਾਂ ਲੱਗ ਜਾਂਦਾ ਪ- ਪਾਠ ਨੂੰ? ਕਿਉਂਕਿ ਇੱਕ ਬੰਨੇ ਤਾਜ਼ੀ ਤਾਜ਼ੀ ਵਾਰਦਾਤ ਹੋਈ ਹੋਵੇ, ਮੋਟਰਸਾਈਕਲ ਖੋਹਿਆ ਗਿਆ ਹੋਵੇ, ਇੱਕ ਬੰਦੇ ਦੇ ਮਨ 'ਚ ਦਹਿਸ਼ਤ ਹੁੰਦੀ ਆ ਵੀ ਇਹ ਮੇਰੇ ਨਾਲ ਭਾਣਾ ਕੀ ਵਰਤ ਗਿਆ, ਕਿਉਂਕਿ ਜ਼ਿੰਦਗੀ 'ਚ ਪਹਿਲੀ ਵਾਰ ਤੁਹਾਡੇ ਨਾਲ ਇਸ ਤਰ੍ਹਾਂ ਦੇ ਹਾਲਾਤ ਹੋਏ ਨੇ। ਫਿਰ ਮਨ 'ਚ ਡਿਊਟੀ 'ਚ ਕਿਸ ਤਰ੍ਹਾਂ ਮਨ ਲੱਗਾ, ਜਾ ਕੇ ਕਿਸ ਤਰ੍ਹਾਂ ਧਿਆਨ ਕੀਤਾ, ਜਾਂ ਫਿਰ ਕਿਸ ਤਰ੍ਹਾਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਅਗਾੜੀ ਅਰਦਾਸ ਬੇਨਤੀ ਕੀਤੀ ਵੀ ਸੱਚੇ ਪਾਤਸ਼ਾਹ ਮੇਰੇ ਨਾਲ ਕੀ ਇਹ ਤੂੰ ਇਹ ਕੰਮ ਕਰ ਦਿੱਤਾ, ਜਾਂ ਕਿਹੜੇ ਹਾਲਾਤਾਂ ਵਿੱਚੋਂ ਲੰਘਣਾ ਪਿਆ ਤੁਹਾਨੂੰ ਉਸ ਚੀਜ਼ ਦੇ?
ਡਿਊਟੀ 'ਤੇ ਮੈਂ ਇੱਥੋਂ ਫਿਰ ਪੈਦਲ ਹੀ ਗਿਆ ਸੀ ਭਾਅ ਜੀ।
ਪੈਦਲ ਹੀ ਤੁਰਿਆ ਗਿਆ ਅਤੇ ਆਪਣੇ ਮਨ ਨਾਲ ਆਪ ਹੀ ਗੱਲਾਂ ਕਰਦਾ ਗਿਆ ਅਤੇ ਕਰਦੇ ਕਰਦੇ ਪਤਾ ਨਹੀਂ ਲੱਗਾ ਮੈਂ ਕਿਸ ਤਰ੍ਹਾਂ ਹਰਿਮੰਦਰ ਸਾਹਿਬ ਪਹੁੰਚ ਗਿਆ। ਜਾ ਕੇ ਮਹਾਰਾਜ ਦੇ ਅੱਗੇ ਬੜੇ ਬੈਰਾਗ ਦੇ ਵਿੱਚ ਆ ਕੇ ਮੈਂ ਅਰਦਾਸ ਕੀਤੀ। ਮੇਰਾ ਉਸ ਸਮੇਂ ਮਨ ਭਾਰਾ ਹੋ ਗਿਆ ਸੀ, ਅੱਖਾਂ 'ਚ ਮੇਰੇ ਪਾਣੀ ਵਗਣ ਲੱਗ ਪਿਆ ਕਿ ਮੈਂ ਮਹਾਰਾਜ ਦੇ ਅੱਗੇ ਕਿਸ ਤਰ੍ਹਾਂ ਅਰਦਾਸ ਬੇਨਤੀ ਕਰਾਂ। ਜਦੋਂ ਮੈਂ ਡਿਊਟੀ ਦੌਰਾਨ ਆਪਣੀ ਡਿਊਟੀ 'ਤੇ ਪਹੁੰਚਿਆ ਤਾਂ ਸਿੰਘ ਨੇ ਵੀ ਮੇਰੇ ਵੱਲ ਵੇਖਿਆ ਕਿ ਇਹ ਸਿੰਘ ਦੇ ਡਿਊਟੀ ਤੋਂ ਪਹਿਲਾਂ ਆ ਜਾਂਦਾ ਵਾ ਅਤੇ ਡਿਊਟੀ 'ਤੇ ਪੰਜ ਦਸ ਮਿੰਟ ਲੇਟ ਆ ਰਿਹਾ ਵਾ ਅਤੇ ਚਿਹਰਾ ਵੀ ਉਤਰਿਆ ਵਾ। ਉਹਨੇ ਉੱਠਦਿਆਂ ਸਾਰ ਹੀ ਮੈਨੂੰ ਪੁੱਛਿਆ ਵੀ ਬਾਬਾ ਜੀ ਲੇਟ ਹੋ ਗਏ ਅੱਜ, ਕੀ ਗੱਲ? ਅਤੇ ਮੇਰੇ ਕੋਲ ਉਹਨੂੰ ਦੱਸਣ ਜੋਗਾ ਕੋਈ ਸ਼ਬਦ ਨਹੀਂ ਰਿਹਾ ਅਤੇ ਮੈਂ ਮਹਾਰਾਜ ਵੱਲ ਧਿਆਨ ਕਰਕੇ ਆਪਣੀ ਡਿਊਟੀ 'ਤੇ ਬੈਠਾ ਰਿਹਾ। ਜਦੋਂ ਉੱਠ ਕੇ ਫਿਰ ਮੇਰੇ ਸਿੰਘਾਂ ਨੇ ਮੈਨੂੰ ਪੁੱਛਿਆ ਨਾ, ਤਾਂ ਮੈਂ ਭਾਵੁਕ ਹੋ ਕੇ ਉਹਨਾਂ ਨੂੰ ਦੱਸਿਆ ਜਦੋਂ, ਤਾਂ ਮੇਰੇ ਸਿੰਘਾਂ ਨੇ ਮੈਨੂੰ ਗਲੇ ਲਾ ਲਿਆ ਕਿ ਬਾਬਾ ਜੀ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਗੁਰੂ ਰਾਮਦਾਸ ਪਾਤਸ਼ਾਹ ਆਪੇ ਭਲਾ ਕਰਨਗੇ। ਅਤੇ ਜਦੋਂ ਮੈਂ ਹੁਣ ਵੀ ਤੁਹਾਡੇ ਵਰਗੇ ਵੀਰਾਂ ਕਿਸੇ ਨਾਲ ਗੱਲ ਕਰਦਾ ਨਾ, ਤਾਂ ਉਹ ਹਾਦਸਾ ਚੇਤਾ ਕਰਕੇ ਮੈਨੂੰ ਹੁਣ ਵੀ ਬੈਰਾਗ ਆ ਜਾਂਦਾ ਕਿ ਜਦੋਂ ਹੁਣ ਰਾਤ ਡਿਊਟੀ ਜਾਣ ਲੱਗੀਦਾ, ਸਾਹਮਣੇ ਗੁਆਂਢੀ ਕੋਲ ਸਾਈਕਲ ਮੰਗੀਦਾ।
ਨਹੀਂ ਕੋਈ ਨਹੀਂ ਬਾਬਾ, ਹੌਸਲਾ ਰੱਖੋ। ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਬਾਬਾ ਜੀ ਦੇ ਅੱਖਾਂ 'ਚ ਵਿਰਾਗ ਆ ਗਿਆ, ਮਨ ਭਰ ਆਇਆ। ਤੇ ਅਸੀਂ ਪੁਲਿਸ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਵੀ ਅਜਿਹੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਆ। ਬਿਲਕੁਲ ਤੁਸੀਂ ਦੇਖ ਸਕਦੇ ਹੋ ਬਾਬਾ ਜੀ ਦੇ ਅੱਖਾਂ 'ਚ ਪਾਣੀ ਭਰ ਆਇਆ, ਅੱਖਾਂ 'ਚ ਅੱਥਰੂ ਆ ਗਏ ਨੇ, ਕਿਉਂਕਿ ਜਦੋਂ ਉਹ ਸੀਨ ਚੇਤੇ ਕਰਦੇ ਨੇ ਕਿਤੇ ਵਿਰਾਗ ਆ ਜਾਂਦਾ, ਕਿਉਂਕਿ ਬੜੀ ਮਿਹਨਤ ਕਰਦੇ ਨੇ ਪਾਠੀ ਸਿੰਘ, ਗੁਰੂ ਦੇ ਵਜ਼ੀਰ ਕਹੇ ਜਾਂਦੇ ਨੇ, ਪਰ ਸਿਰਫ ਨਾਂ ਦੇ ਵਜ਼ੀਰ ਨੇ। ਉਹਨਾਂ ਦੇ ਤੁਸੀਂ ਹਾਲਾਤ ਤੁਹਾਨੂੰ ਦਿਖਾਵਾਂਗੇ ਨਾ ਤੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਮੈਨੂੰ ਦੱਸੋ ਬਾਬਾ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਪਾਠੀ ਸਿੰਘ ਡਿਊਟੀ ਕਰਦਿਆਂ ਨੂੰ, ਕਿਹੜੇ ਕਿਹੜੇ ਮਾੜੇ ਹਾਲਾਤਾਂ ਵਿੱਚੋਂ ਲੰਘ ਕੇ ਆਏ ਹੋ? ਤੇ ਮੈਨੂੰ ਦੱਸੋ ਵੀ ਜਦੋਂ ਤੁਸੀਂ ਅਖੰਡ ਪਾਠ ਸਾਹਿਬ ਕਰਦੇ ਹੋ ਤੁਹਾਡੀ ਭੇਟਾ ਕੀ ਹੁੰਦੀ ਆ, ਕੀ ਲੈਂਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਅੱਜ ਕਈ ਲੋਕ ਕਹਿੰਦੇ ਨੇ ਵੀ ਪਾਠੀ ਸਿੰਘ ਬੜੇ ਨਜ਼ਾਰੇ ਲੈਂਦੇ ਨੇ, ਬੜੇ ਪੈਸਿਆਂ 'ਚ ਖੇਡਦੇ ਨੇ। ਤੁਸੀਂ ਦੱਸ ਦਿਓ ਕਿੰਨੀ ਦਿਹਾੜੀ ਕਮਾਉਣ ਵਾਸਤੇ ਤੁਸੀਂ ਆਪਣਾ ਅੱਸੀ ਹਜ਼ਾਰ ਦਾ ਮੋਟਰਸਾਈਕਲ ਗਵਾ ਲਿਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਕਿੰਨੀ ਦਿਹਾੜੀ ਪਾਉਣ ਗੱਲੇ ਸੀ।
ਜਦੋਂ ਅਸੀਂ ਕਿਸੇ ਦੇ ਘਰ ਅਖੰਡ ਪਾਠ ਸਾਹਿਬ ਕਰਦੇ ਹਾਂ ਜੀ, ਲੋਕ ਵਿਆਹਾਂ ਸ਼ਾਦੀਆਂ 'ਤੇ ਲੱਖਾਂ ਰੁਪਈਆ ਲਾ ਦਿੰਦੇ ਨੇ। ਅਸੀਂ ਜਦੋਂ ਆਖੀਏ ਨਾ ਕਿ ਵਾਹਿਗੁਰੂ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ ਕਿ ਅਖੰਡ ਪਾਠ ਸਾਹਿਬ ਕਰਾਉਣਾ ਵਾ, ਅੱਜ ਕੱਲ੍ਹ ਇਹ ਪ੍ਰਚਲਤਾ ਚੱਲ ਗਈ ਆ ਕਿ ਸੁਖਮਨੀ ਸਾਹਿਬ ਜੀ ਦੇ ਪਾਠ ਹੋਣੇ ਚਾਹੀਦੇ ਨੇ, ਕਿ ਅਖੰਡ ਪਾਠ ਸਾਹਿਬ ਦੇ ਤਿੰਨ ਦਿਨ ਕੌਣ ਬਵੇ। ਲੋਕ ਤਕਰੀਬਨ ਸੁਖਮਨੀ ਸਾਹਿਬ ਦੇ ਪਾਠ ਕਰਾਈ ਜਾਂਦੇ ਨੇ। ਅਤੇ ਉਹਨਾਂ ਨੇ ਕਹਿ ਦਈਏ ਨਾ ਗਿਆਰਾਂ ਸੌ ਰੁਪਈਆ ਸੁਖਮਨੀ ਸਾਹਿਬ ਦੇ ਭੇਟਾ ਵਾ, ਬਾਬਾ ਜੀ ਗਿਆਰਾਂ ਸੌ ਰੁਪਈਆ ਦੱਸੋ, ਗਿਆਰਾਂ ਸੌ ਰੁਪਈਆ ਦਾ ਤਾਂ ਬਾਬਾ ਜੀ ਤੁਸੀਂ ਕੀ ਕਰਨਾ ਜੀ ਇੱਥੇ ਦੋ ਘੰਟਿਆਂ ਵਿੱਚ ਗਿਆਰਾਂ ਸੌ ਰੁਪਈਆ ਜ਼ਿਆਦਾ ਨਹੀਂ ਜੀ? ਅਤੇ ਲੱਖਾਂ ਰੁਪਈਆ ਵਿਆਹਾਂ 'ਤੇ ਲਾ ਦਿੰਦੇ ਨੇ। ਅਤੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਸਾਨੂੰ ਚੌਂ ਡਿਊਟੀਆਂ ਦਾ ਸਾਢੇ ਗਿਆਰਾਂ ਸੌ ਰੁਪਈਆ ਮਿਲਦਾ ਜੀ, ਅਤੇ ਵੇਖਿਆ ਜਾਵੇ ਤਾਂ ਇੱਕ ਡਿਊਟੀ ਦੇ ਦੋ ਸੌ ਸੱਤਰ ਪਝੱਤਰ ਰੁਪਈਏ ਬਣਦੇ ਨੇ।
ਪਰ ਕੀ ਲੱਗਦਾ ਨਹੀਂ ਬਾਬਾ ਜੀ ਦੋ ਸੌ ਸੱਤਰ ਪਝੱਤਰ ਰੁਪਈਏ ਅੱਜ ਦੇ ਜ਼ਮਾਨੇ 'ਚ ਕੀ ਲੱਗਦਾ ਨਹੀਂ ਆ ਪਰਿਵਾਰ ਦਾ ਗੁਜ਼ਾਰਾ ਹੋ ਜਾਂਦਾ ਇਸ ਚੀਜ਼ ਨੂੰ ਲੈ ਕੇ? ਜੇ ਮਤਲਬ ਦੋ ਡਿਊਟੀਆਂ ਪਾਉਂਦੇ ਅਸੀਂ ਸਾਢੇ ਪੰਜ ਸੌ ਸਾਢੇ ਛੇ ਸੌ ਬਰਾਬਰ ਹੋ ਜਾਂਦਾ, ਕੀ ਲੱਗਦਾ ਪਰਿਵਾਰ ਦਾ ਇੰਨੇ ਨਾਲ ਗੁਜ਼ਾਰਾ ਹੋ ਜਾਂਦਾ? ਜੇਕਰ ਮਹੀਨੇ ਦੀ ਵੀ ਗੱਲ ਕਰੀਏ ਪੰਦਰਾਂ ਤੋਂ ਸੋਲਾਂ ਹਜ਼ਾਰ ਰੁਪਇਆ ਬਣ ਜਾਂਦਾ ਤਨਖਾਹ, ਕੀ ਲੱਗਦਾ ਪਰਿਵਾਰ ਦਾ ਗੁਜ਼ਾਰਾ, ਪਰਿਵਾਰ ਦਾ ਰਾਸ਼ਨ ਪਾਣੀ, ਕੋਈ ਢਿੱਲ ਮੁੱਠ ਹੋ ਜਾਂਦੀ ਹੈ ਪਰਿਵਾਰ 'ਚ? ਕੀ ਲੱਗਦਾ ਵੀ ਪੰਦਰਾਂ ਹਜ਼ਾਰ ਦੇ ਨਾਲ ਜਾਂ ਦੋ ਸੌ ਸੱਤਰ ਰੁਪਏ ਜਿਹੜੇ ਇੱਕ ਟਾਈਮ ਦੇ ਨਾਲ ਪਾਠੀ ਸਿੰਘ ਦਾ ਘਰ ਦਾ ਗੁਜ਼ਾਰਾ ਹੋ ਜਾਂਦਾ ਵਾ?
ਨਹੀਂ ਵੀਰ ਜੀ, ਇਹ ਆਪਾਂ ਉੱਕਾ ਪੁੱਕਾ ਗਿਣ ਲੈਣਾ, ਪੰਦਰਾਂ ਸੋਲਾਂ ਹਜ਼ਾਰ ਰੁਪਈਆ ਬਣ ਜਾਂਦਾ ਵਾ। ਵਿੱਚ ਵਾਰ ਚਲੋ ਸੱਚਖੰਡ ਹਰਿਮੰਦਰ ਸਾਹਿਬ ਪਾਠ ਜ਼ਰੂਰ ਚੱਲਦੇ ਰਹਿੰਦੇ ਨੇ। ਕਿਸੇ ਵੇਲੇ ਇਹੋ ਜਿਹਾ ਸਮਾਂ ਵੀ ਆਉਣਾ ਪੈਂਦਾ ਵਾ ਕਿ ਬੰਦੇ ਆਪਣੇ ਸਿੰਘ ਵੱਧ ਜਾਂਦੇ ਨੇ, ਪਾਠ ਘੱਟ ਜਾਂਦੇ ਨੇ। ਜਿੱਥੇ ਆਪਾਂ ਨੂੰ ਪੰਦਰਾਂ ਪਾਠਾਂ ਦੇ ਬਜਾਏ ਦਸ ਪਾਠਾਂ ਦੇ, ਬਾਰਾਂ ਪਾਠਾਂ ਦਾ ਵੀ ਹੋਣਾ ਪੈਂਦਾ ਵਾ। ਅਤੇ ਕਿਸੇ ਵੇਲੇ ਸਰੀਰ ਇਹੋ ਜਿਹਾ ਵੀ ਢਿੱਲਾ ਹੋ ਜਾਂਦਾ ਵਾ ਕਿ ਕਿਸੇ ਵੇਲੇ ਮਹੀਨਾ ਮਹੀਨਾ ਡਿਊਟੀ ਵੀ ਨਹੀਂ ਹੁੰਦੀ, ਸਾਡੇ ਕੋਲ ਨਹੀਂ ਹੁੰਦੀ, ਕਿਉਂਕਿ ਲਗਾਤਾਰ ਡਿਊਟੀ ਜਾਈਏ ਨਾ ਜਦੋਂ, ਅਤੇ ਲਗਾਤਾਰ ਡਿਊਟੀ ਕਰਦੇ ਕਿਸੇ ਵੇਲੇ ਸਾਡਾ ਵੀ ਸਰੀਰ ਢਿੱਲਾ ਮੱਠਾ ਹੋ ਜਾਂਦਾ ਵਾ ਦੁੱਖ ਸੁੱਖ ਦੇ ਨਾਲ, ਅਤੇ ਲਗਾਤਾਰ ਡਿਊਟੀ ਨਹੀਂ ਹੁੰਦੀ ਅਤੇ ਕਿਸੇ ਵੇਲੇ ਆਂਢ ਗੁਆਂਢ ਕੋਲ ਪੈਸੇ ਮੰਗ ਕੇ ਅਤੇ ਆਪਣੇ ਘਰ ਦਾ ਗੁਜ਼ਾਰਾ ਕਰਨਾ ਪੈਂਦਾ ਜੀ।
ਪਰ ਬਾਬਾ ਜੀ, ਲੱਗਦਾ ਨਹੀਂ ਜੇ ਪਾਠੀ ਸਿੰਘਾਂ ਦੇ, ਸਾਡੇ ਗੁਰੂ ਦੇ ਵਜ਼ੀਰਾਂ ਦੇ ਇਹ ਹਾਲਾਤ ਨੇ, ਕਿਤੇ ਮਨ ਰੋਣਾ ਨਹੀਂ ਆਉਂਦਾ ਲੈ ਕੇ ਬਾਬਾ ਬੁੱਢਾ ਸਾਹਿਬ ਦੀ ਵੰਸ਼ ਕਿਹਾ ਜਾਂਦਾ, ਬਾਬਾ ਬੁੱਢਾ ਸਾਹਿਬ ਵੱਲੋਂ ਇਹ ਸ਼ੁਰੂ ਕੀਤਾ ਗਿਆ ਸੀ, ਕਿ ਲੱਗਦਾ ਵੀ ਸਾਡੇ ਪਾਠੀ ਸਿੰਘਾਂ ਦੇ ਦਿਨ ਕਦੋਂ ਬਦਲਣਗੇ, ਕਦੋਂ ਹਾਲਾਤ ਚੰਗੇ ਹੋਣਗੇ? ਮੈਨੂੰ ਲੱਗਦਾ ਵੀ ਗਾਂਹ ਤੁਸੀਂ ਆਪਣੇ ਬੱਚਿਆਂ ਨੂੰ ਕਦੀ ਪਾਠੀ ਸਿੰਘ ਬਣਾਓਗੇ ਜਾਂ ਉਹਨਾਂ ਨੂੰ ਕਦੀ ਇਸ ਲਾਈਨ 'ਚ ਲੈ ਕੇ ਆਓਗੇ ਜੀ?
ਇਹ ਤੁਹਾਡੀ ਗੱਲ ਸਹੀ ਹੈ ਜੀ। ਸਾਰੇ ਸਾਨੂੰ ਇਹੋ ਕਹਿੰਦੇ ਨੇ ਤੁਸੀਂ ਗੁਰੂ ਘਰ ਦੇ ਵਜ਼ੀਰ ਜੇ, ਬਾਬਾ ਬੁੱਢਾ ਸਾਹਿਬ ਜੀ ਦੇ ਗੱਦੀ 'ਤੇ ਬਹਿੰਦੇ ਜੇ। ਜੇ ਕੋਈ ਮਾੜਾ ਕੰਮ ਕਰਦੇ ਨਾ, ਸਾਨੂੰ ਉਸੇ ਵੇਲੇ ਕਹਿਣਗੇ ਬਾਬਾ ਸਾਹਿਬ ਦੀ ਗੱਦੀ 'ਤੇ ਬੈਠੇ ਜੇ ਅਤੇ ਆਹ ਕੀ ਕਰਦੇ ਪਏ ਜੇ। ਅਤੇ ਕਦੀ ਸਾਨੂੰ ਕਿਸੇ ਨੇ ਸਲਾਹਿਆ ਨਹੀਂ ਹੈ ਕਿ ਬਾਬਾ ਜੀ ਤੁਸੀਂ ਇੰਨਾ ਵਧੀਆ ਬਾਣੀ ਪੜ੍ਹਦੇ ਜੇ ਅਤੇ ਚਲੋ ਤੁਸੀਂ ਬਾਣੀ ਸੁਣਾਈ ਸਾਨੂੰ, ਦਸ ਮਿੰਟ ਪੰਦਰਾਂ ਮਿੰਟ ਸੁਣਾਈ ਹੈ, ਕਿਸੇ ਨੇ ਕਦੀ ਦਸ ਰੁਪਈਏ ਨਹੀਂ ਜੇਬ 'ਚ ਪਾਏ। ਅਤੇ ਘਰ ਦਾ ਗੁਜ਼ਾਰਾ ਤੁਹਾਨੂੰ ਪਤਾ ਹੀ ਆ, ਡਿਊਟੀਆਂ ਨਾਲ ਨਹੀਂ ਚੱਲਦਾ ਬਾਬਾ ਜੀ। ਸਾਨੂੰ ਬਾਹਰ ਅੰਦਰ ਵੀ ਡਿਊਟੀ ਕਰ ਕੁਰ ਕੇ ਨਾ ਮਸਾਂ ਘਰ ਦਾ ਗੁਜ਼ਾਰਾ ਕਰਨਾ ਪੈਂਦਾ, ਮਸਾਂ ਹੀ।
ਤੇ ਮੈਨੂੰ ਇਸ ਬਾਬਾ ਜੀ, ਹੁਣ ਡਿਊਟੀ ਕਾਹਤੇ ਜਾਂਦੇ ਹੋ? ਮੋਟਰਸਾਈਕਲ ਤੇ ਤੁਹਾਡਾ ਹੋ ਗਿਆ ਲੁੱਟ ਖੋਹ ਜਿਹੜੇ ਲੈ ਗਏ ਨੌਜਵਾਨ ਲੈ ਗਏ, ਹੁਣ ਡਿਊਟੀ ਕਾਹਤੇ ਜਾ ਰਹੇ ਹੋ? ਛੁੱਟੀ ਕੀਤੀ ਹੈ ਕਿ ਜਾਂ ਡਿਊਟੀ ਰੈਗੂਲਰ ਜਾ ਰਹੇ ਹੋ? ਕਾਹਤੇ ਤੁਸੀਂ ਡਿਊਟੀ ਜਾ ਰਹੇ ਹੋ ਹੁਣ?
ਨਹੀਂ ਜੀ, ਲੁੱਟ ਖੋਹ ਤਾਂ ਚਲੋ ਜਦੋਂ ਮੇਰੀ ਹੋ ਗਈ ਆ, ਉਹ ਤੋਂ ਬਾਅਦ ਮਨ ਨੂੰ ਸਮਝਾਇਆ ਵਾ ਕਿ ਹੁਣ ਪਰਿਵਾਰ ਤਾਂ ਪਾਲਣਾ ਵਾ ਨਾ, ਅਤੇ ਹੁਣ ਮੇਰੇ ਕੋਲ ਇਸ ਵੇਲੇ ਕੋਈ ਸਾਧਨ ਨਹੀਂ ਹੈਗਾ। ਅਤੇ ਉਹ ਬੱਚਿਆਂ ਦੇ ਸਾਈਕਲ ਜਿਹੜੇ ਆ ਉਹ ਵੀ ਨਹੀਂ ਮੇਰੇ ਕੋਲ ਸਹੀ ਕਰਾਏ ਜਾ ਰਹੇ, ਉਹਨਾਂ ਦੇ ਟਾਇਰ ਟੂਰ ਪਾਟੇ ਨੇ ਅਤੇ ਆਪਣਾ ਵੀ ਨਹੀਂ ਸਾਈਕਲ ਲਿਆ ਜਾਣ ਡਿਆ। ਮੈਂ ਸਾਹਮਣੇ ਗੁਆਂਢੀ ਕੋਲ ਸਾਈਕਲ ਮੰਗ ਕੇ ਅਤੇ ਰਾਤ ਡਿਊਟੀ 'ਤੇ ਜਾਂਦਾ ਪਿਆ ਵਾਂ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਸਾਡੇ ਵਾਸਤੇ ਕਿਹੜੀ ਸ਼ਰਮ ਦੀ ਗੱਲ ਆ। ਸਾਡੇ ਸਿੱਖ ਪੰਥ ਦੀ ਗੱਲ ਕਰੀਏ, ਸਿੱਖ ਕੌਮ ਦੀ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਗੁਰੂ ਦੇ ਵਜ਼ੀਰ ਅੱਜ ਅੱਖਾਂ 'ਚ ਅੱਥਰੂ ਪਾ ਕੇ ਰੋ ਰਹੇ ਨੇ, ਕਿਉਂਕਿ ਹਾਲਾਤ ਤੁਸੀਂ ਦੇਖ ਸਕਦੇ ਹੋ, ਸਾਈਕਲ ਤੱਕ ਨਹੀਂ ਲਿਆ ਜਾ ਰਿਹਾ। ਵੇਖੋ ਸਾਡੀ ਕਿੱਡੀ ਵੱਡੀ ਸਿੱਖ ਕੌਮ ਆ। ਅਸੀਂ ਹਮੇਸ਼ਾ ਗੱਲਾਂ ਕਰਦੇ ਹਾਂ ਵੀ ਸਿੱਖ ਹਮੇਸ਼ਾ ਚੜ੍ਹਦੀ ਕਲਾ ਵਾਲੇ ਹੁੰਦੇ ਨੇ, ਹਮੇਸ਼ਾ ਕਿਸੇ ਦਾ ਪਰਿਵਾਰ ਦੀ ਸਾਰ ਲੈਂਦੇ ਨੇ, ਕਿਸੇ ਬਾਂਹ ਫੜਦੇ ਨੇ। ਅੱਜ ਤੁਹਾਨੂੰ ਸਿੱਖੋ, ਤੁਹਾਨੂੰ ਖੜ੍ਹੇ ਹੋਣ ਦੀ ਲੋੜ ਹੈ। ਅੱਜ ਅੱਜ ਇਸ ਪਾਠੀ ਸਿੰਘ ਦੇ, ਨਿੰਦਰ ਸਿੰਘ ਦਾ ਤੁਸੀਂ ਦੇਖ ਸਕਦੇ ਹੋ ਅੱਖਾਂ ਵਿੱਚ ਅੱਥਰੂ ਨੇ, ਕਿਤੇ ਤੁਹਾਡਾ ਵੀ ਕਿਤੇ ਹਿਰਦਾ ਵਲੂੰਧਰਾ ਜਾਊਗਾ। ਇਸ ਕਰਕੇ ਸਾਈਕਲ ਤੱਕ ਨਹੀਂ ਲਿਆ ਜਾ ਰਿਹਾ। ਵੇਖੋ ਅੱਜ ਦੇ ਜ਼ਮਾਨੇ ਵਿੱਚ ਜੇਕਰ ਬੱਚਿਆਂ ਦੇ ਸਾਈਕਲ ਨੇ, ਉਹਨਾਂ ਦੇ ਵੀ ਟਿਊਬਾਂ ਵਗੈਰਾ ਪੈਣ ਵਾਲੀਆਂ ਨੇ, ਗੁਆਂਢੀਆਂ ਦਾ ਸਾਈਕਲ ਮੰਗ ਕੇ ਬਾਬਾ ਜੀ ਡਿਊਟੀ ਜਾ ਰਹੇ ਨੇ, ਅਤੇ ਕਿੱਥੇ ਸਾਡੀ ਸਿੱਖ ਕੌਮ ਬੈਠੀ ਆ। ਇਸ ਕਰਕੇ ਸਾਡੇ ਐਨ ਆਰ ਆਈ ਵੀਰ ਵੱਡੇ ਵੱਡੇ, ਅਸੀਂ ਦੇਖਿਆ ਬਾਬਾ ਜੀ ਲੋਕ ਲੰਗਰ ਲਾਉਂਦੇ ਨੇ, ਲੰਗਰਾਂ ਵਿੱਚ ਅਸੀਂ ਦੇਖਦੇ ਹਾਂ ਵੰਨ ਸੁਵੰਨੇ ਪੀਜ਼ੇ ਬਰਗਰ ਖਵਾਏ ਜਾਂਦੇ ਨੇ। ਉਹ ਭਾਈ ਪੀਜ਼ੇ ਬਰਗਰਾਂ ਦੀ ਲੋੜ ਨਹੀਂ ਸਾਨੂੰ, ਸਾਡੇ ਵਾਸਤੇ ਦਾਲ ਸਾਦਾ ਫੁਲਕਾ ਹੀ ਖਵਾ ਦਿਓ। ਪਰ ਸਾਡੇ ਗੁਰੂ ਦੇ ਵਜ਼ੀਰ ਜਿਹੜੇ ਕਿ ਬਾਬਾ ਬੁੱਢਾ ਵੰਸ਼ ਦੇ ਜਿਹੜੇ ਹੈਗੇ ਨੇ, ਪਾਠੀ ਸਿੰਘ ਗੁਰੂ ਦੇ ਵਜ਼ੀਰ ਨੇ, ਇਹਨਾਂ ਨੂੰ ਸਾਂਭ ਲਈਏ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਬਾਬਾ ਜੀ ਕਿਤੇ ਆਪਣੇ ਆਪ 'ਤੇ ਕਿਤੇ ਰੋਣਾ ਵੀ ਆਉਂਦਾ ਚੀਜ਼ ਨੂੰ ਲੈ ਕੇ, ਕਿਤੇ ਤਰਸ ਵੀ ਆਉਂਦਾ ਵਾ। ਸਾਡੀ ਸਿੱਖ ਕੌਮ ਕਹਿੰਦੇ ਬੜੀ ਵੱਡੀ ਕੌਮ ਆ, ਲੱਖਾਂ ਦੇ ਲੰਗਰ ਲਾ ਦਿੰਦੀ ਨੇ, ਕਰੋੜਾਂ ਦੇ ਵੰਨ ਸਵੰਨੇ ਪੀਜ਼ੇ ਬਰਗਰ ਲਾ ਦਿੰਦੀ, ਪਰ ਕਦੀ ਕਿਸੇ ਪਾਠੀ ਸਿੰਘ ਦੀ ਮਦਦ ਨਹੀਂ ਕੀਤੀ, ਕਦੀ ਕਦੇ ਕਦੇ ਕਿਸੇ ਘਰੇ ਦਾ ਰਾਸ਼ਨ ਨਹੀਂ ਛੱਡ ਕੇ ਗਏ, ਕਦੀ ਕਿਸੇ ਦੇ ਬੱਚੇ ਤੱਕ ਨਹੀਂ ਪੜ੍ਹਾਏ। ਕੀ ਵਾਕਈ ਗੱਲ ਸੱਚ ਹੈ? ਤੁਸੀਂ ਜ਼ਰੂਰ ਸਾਂਝਾ ਕਰ ਦਿਓ ਜੀ।
ਨਹੀਂ ਜੀ, ਇਹ ਤਾਂ ਸੱਚ ਹੈ ਜੀ। ਆਪਾਂ ਲੰਗਰ ਲਾਉਣ ਲੱਗੇ, ਜਦੋਂ ਕਿਸੇ ਨੂੰ ਕਹਿ ਦਈਏ ਨਾ ਲੰਗਰ ਲਾਉਣੇ, ਉਹ ਕਹਿੰਦੇ ਗੁਰੂ ਘਰ ਸੇਵਾ ਜਾਣੀ ਆ, ਕੋਈ ਨਹੀਂ, ਅਸੀਂ ਖੁੱਲ੍ਹ ਕੇ ਦਾਨ ਕਰ ਦਿੰਦੇ ਹਾਂ ਕਿ ਪੰਜ ਸੱਤ ਸੌ ਹਜ਼ਾਰ ਰੁਪਈਆ ਦੇ ਦਿਓ। ਅਤੇ ਜੇ ਅਸੀਂ ਕਹੀਏ ਨਾ ਕਿ ਕਿਸੇ ਗਰੀਬ ਨੂੰ ਚਲੋ ਕਿਸੇ ਬੱਚੇ ਦੀ ਫੀਸ ਦੇ ਦਈਏ ਕਿਸੇ ਪਾਠੀ ਸਿੰਘ ਦੀ, ਜਾਂ ਕਿਸੇ ਪਾਠੀ ਸਿੰਘ ਨੂੰ ਸਾਈਕਲ ਹੀ ਲੈ ਦਈਏ, ਤਾਂ ਉਹ ਕਹਿੰਦੇ ਬਾਬਾ ਜੀ ਬੜਾ ਕਮਾਉਂਦੇ ਨੇ, ਇਹ ਵੈਸੇ ਵਿਖਾਵਾ ਕਰਦੇ ਨੇ, ਇਹਨਾਂ ਨੂੰ ਕੀ ਲੋੜ ਹੈਗੀ ਹੈ ਬਾਬਾ ਜੀ ਨੂੰ। ਅਤੇ ਕਦੀ ਕੋਈ ਮਦਦ ਨਹੀਂ ਕਰਦਾ। ਅਤੇ ਜੇ ਕਿਸੇ ਕੋਲ ਕਹਿ ਵੀ ਦਈਏ ਨਾ ਤਾਂ ਦਸ ਰੁਪਈਏ ਦੇ ਕੇ ਅਗਲਾ ਕਹਿੰਦਾ ਲਓ ਬਾਬਾ ਜੀ ਦਸ ਰੁਪਈਏ ਲੈ ਲਓ। ਸੰਗਰਾਂਦ ਦੀ ਗ੍ਰਹਿ ਵੀ ਕੋਈ ਕਰਦਾ ਨਾ ਸਿੰਘ ਆਪਣਾ ਗੁਰਦੁਆਰਾ ਸਾਹਿਬ ਤੋਂ, ਉਹ ਵੀ ਦਸ ਦਸ ਰੁਪਈਏ ਦਿੰਦੇ ਨੇ। ਕਦੀ ਕਿਸੇ ਨੇ ਕਿਹਾ ਨਹੀਂ ਕਿ ਬਾਬਾ ਜੀ ਆਏ ਨੇ, ਕੋਈ ਦੋ ਚਾਰ ਸੌ ਦੇ ਦੇ ਦਈਏ ਬਾਬਾ ਜੀ ਨੂੰ, ਚਲੋ ਉਹਨਾਂ ਦੇ ਪਰਿਵਾਰ ਦਾ ਭਲਾ ਹੋ ਜਾਵੇ ਉਹਨਾਂ ਦਾ।
ਪਰ ਬਾਬਾ ਕਿਸ ਤਰ੍ਹਾਂ ਦੇਖਦੇ ਹੋ, ਅਸੀਂ ਦੇਖਿਆ ਜਦੋਂ ਲੋਕ ਗੱਡੀਆਂ ਲੈਂਦੇ ਨੇ, ਵੀਹ ਵੀਹ ਲੱਖ ਦੀਆਂ ਗੱਡੀਆਂ ਲੈਂਦੇ ਨੇ, ਤੁਸੀਂ ਅਰਦਾਸ ਬੇਨਤੀ ਕਰਦੇ ਹੋ ਪਰਮਾਤਮਾ ਅਗਾੜੀ, ਗੁਰੂ ਰਾਮਦਾਸ ਅਗਾੜੀ, ਉਹਨਾਂ ਦੀ ਅਰਦਾਸ ਬੇਨਤੀਆਂ ਪੂਰੀਆਂ ਹੋ ਜਾਂਦੀਆਂ ਨੇ, ਪਰ ਆਪ ਵਾਰੀ ਕਿਉਂ ਨਹੀਂ ਅਰਦਾਸ ਬੇਨਤੀਆਂ ਲੱਗਦੀਆਂ, ਆਪਣੇ ਹਾਲਾਤ ਕਿਉਂ ਨਹੀਂ ਸੁਧਰਦੇ? ਜਿਹੜੇ ਲੋਕ ਵੀਹ ਵੀਹ ਲੱਖ ਦੀਆਂ ਗੱਡੀਆਂ ਤੁਹਾਡੇ ਕੋਲ ਲੈ ਕੇ ਆਉਂਦੇ ਨੇ ਵੀ ਬਾਬਾ ਜੀ ਅਰਦਾਸ ਬੇਨਤੀ ਕਰਦੇ ਹੋ, ਸੱਚੇ ਪਾਤਸ਼ਾਹ ਨੇ ਗੱਡੀ ਦਿੱਤੀਆਂ ਨੇ, ਪਰ ਪਾਠੀ ਸਿੰਘ ਦੇ ਹਾਲਾਤ ਨਹੀਂ ਸੁਧਰਦੇ ਅੱਜ ਤੱਕ, ਕੀ ਕਹਿਣਾ ਚਾਹੋਗੇ?
ਇਹ ਤਾਂ ਸ਼ੁਰੂ ਤੋਂ ਸਿਸਟਮ ਹੀ ਇੱਦਾਂ ਦਾ ਚੱਲਿਆ ਆ ਰਿਹਾ, ਜਿਹੜਾ ਗਰੀਬ ਹੈ ਜੀ ਉਹ ਗਰੀਬ ਹੀ ਰਹੀ ਜਾਂਦਾ ਵਾ, ਅਮੀਰ ਅਮੀਰ ਹੀ ਹੋਈ ਜਾਂਦਾ ਵਾ। ਗੱਡੀ ਲੈ ਕੇ ਆਉਂਦੇ, ਗੁਰੂ ਰਾਮਦਾਸ ਜੀ ਕੋਲ ਅਰਦਾਸ ਕਰਦੇ ਨੇ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ, ਬਾਬਾ ਜੀ ਕੋਲ ਅਰਦਾਸ ਕਰਾਈ ਸੀ ਅਤੇ ਬਾਬਾ ਜੀ ਦੀ ਅਰਦਾਸ ਪੂਰੀ ਹੋਈ ਹੈ ਅਤੇ ਮੈਨੂੰ ਗੱਡੀ ਮਿਲੀ ਹੈ। ਅਤੇ ਅਸੀਂ ਵੀ ਆਪਣੇ ਬੱਚਿਆਂ ਵਾਸਤੇ ਅਰਦਾਸ ਕਰਦੇ ਹਾਂ, ਪਤਾ ਨਹੀਂ ਗੁਰੂ ਰਾਮਦਾਸ ਪਾਤਸ਼ਾਹ ਸਾਡੇ 'ਤੇ ਕਦੋਂ ਮਿਹਰ ਕਰਨਗੇ ਕਿ ਆਪਾਂ ਚਲੋ ਆਪਣੀ ਗੱਡੀ ਲਵਾਂਗੇ। ਜਿਹੜੀ ਸਾਡੀ ਗੱਡੀ ਇੱਕ ਲਈ ਉਹ ਵੀ ਮਹਾਰਾਜ ਚਲੋ ਖੋਹੀ ਗਈ ਆ, ਹੁਣ ਕੀ ਕਰ ਸਕਦੇ ਹਾਂ।
ਪਰ ਬਾਬਾ ਜੀ ਗੱਲ ਕਰੀਏ, ਹਮੇਸ਼ਾ ਅਸੀਂ ਦੇਖਦੇ ਵੀ ਤੁਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਡਿਊਟੀ ਕਰਦੇ ਹੋ, ਪਾਠੀ ਸਿੰਘ ਦੀ ਡਿਊਟੀ ਨਿਭਾ ਰਹੇ ਹੋ ਬੜੇ ਲੰਬੇ ਸਮੇਂ ਤੋਂ, ਤੇ ਮੈਨੂੰ ਇਸ ਤੋਂ ਵੀ ਤੁਹਾਡੇ ਸਾਰੇ ਉੱਥੋਂ ਪਤਾ ਲੱਗ ਗਿਆ ਵੀ ਬਾਬੇ ਨਾਲ ਆਹ ਹਾਦਸਾ ਹੋ ਗਿਆ, ਬਾਬਾ ਜੀ ਨਾਲ ਆਹ ਜਿਹੜਾ ਹਾਦਸਾ ਵਰਤ ਗਿਆ ਵਾ। ਤੇ ਅਸੀਂ ਦੇਖਦੇ ਵੀ ਸਿੱਖ ਜਿਹੜੀ ਗੱਲ ਕਰੀਏ, ਐਸ ਜੀ ਪੀ ਸੀ ਦੀ ਗੱਲ ਕਰੀਏ, ਬੜੀ ਵੱਡੀ ਸਿੱਖਾਂ ਦੀ ਸਰਮੋਹ ਸੰਸਥਾ ਵਾ, ਅਰਬਾਂ ਖਰਬਾਂ ਦਾ ਬਜਟ ਹੈਗਾ ਉਹਨਾਂ ਦਾ ਚੀਜ਼ ਨੂੰ ਲੈ ਕੇ, ਤੇ ਕਦੀ ਤੁਹਾਨੂੰ ਉਹਨਾਂ ਆ ਕੇ ਕਦੀ ਤੁਹਾਡੇ ਸਕੱਤਰ ਸਾਹਿਬ ਜਾਂ ਤੁਹਾਡੇ ਉੱਥੋਂ ਦੇ ਪ੍ਰਬੰਧਕ ਜਾਂ ਮੈਨੇਜਰ ਸਾਹਿਬ ਨੇ ਤੁਹਾਨੂੰ ਆ ਕੇ ਕਿਹਾ ਨਹੀਂ ਵੀ ਬਾਬਾ ਜੀ ਤੁਸੀਂ ਫਿਕਰ ਨਾ ਕਰੋ, ਅਸੀਂ ਬੈਠੇ ਹਾਂ ਤੁਹਾਡੇ ਵਾਸਤੇ, ਤੁਹਾਨੂੰ ਕੋਈ ਮੋਟਰਸਾਈਕਲ ਜਾਂ ਤੁਹਾਨੂੰ ਕੋਈ ਚੀਜ਼ ਲੈ ਕੇ ਦੇ ਦਈਏ, ਇਹ ਚੀਜ਼ ਲੈ ਕੇ ਤੁਹਾਡੇ ਨਾਲ ਕੋਈ ਦੁੱਖ ਸਾਂਝਾ ਕੀਤਾ ਤੁਹਾਡੇ ਨਾਲ ਕਿਸੇ ਨਾਲ?
ਇਹ ਬਾਬਾ ਜੀ ਤੁਸੀਂ ਵੇਖਿਆ ਹੋਣਾ ਕਿ ਜਿਹੜੀ ਮੇਰੀ ਵੀਡੀਓ ਨਾ ਆਲ ਵਰਲਡ ਵਿੱਚ ਵਾਇਰਲ ਹੋ ਗਈ ਆ, ਅਤੇ ਮੈਨੂੰ ਅਣਪਛਾਤੇ ਬੰਦਿਆਂ ਨੇ ਫੋਨ ਕਰ ਕਰਕੇ ਮੇਰੇ ਨਾਲ ਦੁੱਖ ਜ਼ਾਹਰ ਕੀਤਾ ਵਾ ਕਿ ਬਾਬਾ ਜੀ ਬੜੀ ਮਾੜੀ ਘਟਨਾ ਹੋਈ, ਤੁਸੀਂ ਵੀ ਕਿਤੋਂ ਵੀਡੀਓ ਵੇਖ ਕੇ ਮੇਰੇ ਕੋਲ ਆਏ ਜੇ। ਅਤੇ ਸਾਡੇ ਸ਼੍ਰੋਮਣੀ ਕਮੇਟੀ ਦੇ ਚਾਹੇ ਉਹ ਮੈਨੇਜਰ ਸਾਹਿਬ ਨੇ, ਚਾਹੇ ਉਹ ਸਕੱਤਰ ਸਾਹਿਬ ਨੇ, ਇੱਥੋਂ ਤੱਕ ਕਿ ਜਿਹੜੇ ਸਾਡੇ ਅਖੰਡ ਪਾਠੀਆਂ ਸਿੰਘ ਸਿੰਘਾਂ ਦੇ ਜਿਹੜੇ ਜਥੇਦਾਰ ਹੈ ਨਾ, ਉਹਨਾਂ ਤੱਕ ਨੇ ਮੈਨੂੰ ਫੋਨ ਕੀਤਾ ਕਿ ਨਰਿੰਦਰ ਸਿੰਘ ਜੀ ਤੁਸੀਂ ਮੇਰੇ ਕੋਲ ਡਿਊਟੀ ਕਰਦੇ ਜੇ ਅਤੇ ਤੁਹਾਡੇ ਨਾਲ ਰਾਤ ਨੂੰ ਇਹ ਹਾਦਸਾ ਵਾਪਰਿਆ ਵਾ, ਦੱਸੋ ਕਿੱਦਾਂ ਵਾਪਰਿਆ ਵਾ, ਤੁਸੀਂ ਕਿੱਦਾਂ ਆਏ ਜੇ, ਜਾਂ ਹੁਣ ਤੁਹਾਡੇ ਪਰਿਵਾਰ ਦਾ ਕਿੱਦਾਂ ਗੁਜ਼ਾਰਾ ਚੱਲਦਾ ਪਿਆ। ਮੈਨੂੰ ਕਿਸੇ ਨੇ ਕੋਈ ਫੋਨ ਕਰਕੇ ਅੱਜ ਤੱਕ ਨਹੀਂ ਪੁੱਛਿਆ।
ਪਰ ਕੀ ਦੁੱਖ ਨਹੀਂ ਲੱਗਦਾ? ਅਸੀਂ ਦੇਖਦੇ ਵੀ ਲੋਕ ਉੱਥੇ ਇੰਨੀਆਂ ਗੁਰੂ ਰਾਮਦਾਸ ਦੇ ਘਰੇ ਗੱਡੀਆਂ ਚੜ੍ਹਾ ਕੇ ਜਾਂਦੇ ਨੇ, ਇੰਨੇ ਇੰਨੇ ਕੁਛ ਮਾਇਆ ਕੇ ਦੇ ਕੇ ਜਾਂਦੇ ਨੇ, ਪਰ ਅਸੀਂ ਦੇਖਿਆ ਵੀ ਪਾਠੀ ਸਿੰਘਾਂ ਦਾ ਕੋਈ ਨਹੀਂ ਸੋਚਦਾ। ਸਾਡੀ ਵੀ ਸਿੱਖ ਸੰਗਤ ਅਗਾੜੀ ਅਪੀਲ ਆ ਵੀ ਖਾਸ ਕਰਕੇ ਭਾਈ ਜਦੋਂ ਵੀ ਕਿਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਕੋਈ ਗੱਡੀਆਂ ਚੜਾਉਂਦੇ ਹੋ ਜੀ, ਸਦਕੇ ਚੜਾਓ ਜੀ, ਕਿਰਪਾ ਕਰਕੇ ਜਦੋਂ ਮਰਜ਼ੀ ਚੜਾਓ, ਪਰ ਇਹਨਾਂ ਪਾਠੀ ਸਿੰਘਾਂ ਦਾ ਵੀ ਜ਼ਰੂਰ ਹਾਲ ਹਾਲਾਤ ਜਿਹੜੇ ਨੇ, ਇਹਨਾਂ ਦੇ ਹਾਲਾਤ ਬਹੁਤੇ ਵਧੀਆ ਨਹੀਂ ਆ। ਇਹਨਾਂ 'ਤੇ ਵੀ ਆ ਕੇ ਕਿਰਪਾ ਕਰਿਆ ਕਰੋ, ਇਹਨਾਂ ਵਾਸਤੇ ਵੀ ਕੁਛ ਨਾ ਕੁਛ ਜ਼ਰੂਰ ਲੈ ਕੇ ਆਇਆ ਕਰੋ, ਕਿਉਂਕਿ ਇਹ ਗੁਰੂ ਦੇ ਵਜ਼ੀਰ ਨੇ, ਹਰ ਟਾਈਮ ਬਾਣੀ ਪੜ੍ਹਦੇ ਨੇ। ਇਸ ਕਰਕੇ ਇਹਨਾਂ ਦਾ ਜਿਹੜੇ ਹਾਲਾਤ ਨੇ ਬਹੁਤੇ ਵਧੀਆ ਨੇ, ਵਧੀਆ ਨਹੀਂ ਆ। ਸਾਡੀ ਵੀ ਦਰਸ਼ਕਾਂ ਨੂੰ ਅਪੀਲ ਹੈ, ਖਾਸ ਕਰਕੇ ਜਿਹੜੀ ਸਿੱਖ ਕੌਮ ਨੂੰ ਆ, ਐਨ ਆਰ ਆਈ ਵੀਰ ਨੇ, ਸਮਾਜ ਸੇਵੀ ਨੇ, ਵੀ ਬਾਬਾ ਜੀ ਹੁਣ ਸਾਈਕਲ 'ਤੇ, ਉਹ ਵੀ ਗੁਆਂਢੀਆਂ ਦਾ ਸਾਈਕਲ ਮੰਗ ਕੇ ਡਿਊਟੀ ਜਾ ਰਹੇ ਨੇ, ਸੱਚਖੰਡ ਸ੍ਰੀ ਦਰਬਾਰ ਸਾਹਿਬ ਪਾਠ ਸਿੰਘ ਡਿਊਟੀ ਨਿਭਾ ਰਹੇ ਨੇ। ਇਸ ਕਰਕੇ ਇਹਨਾਂ ਦਾ ਜੋ ਸਰਦਾ ਬਰਦਾ, ਜੋ ਕੋਈ ਸੇਵਾ ਕਰ ਸਕਦਾ, ਤਿਲ ਫੁੱਲ ਜਾਂ ਕੋਈ ਮੋਟਰਸਾਈਕਲ ਲੈ ਕੇ ਦੇ ਸਕਦਾ, ਬਾਬਾ ਜੀ ਨੂੰ ਜ਼ਰੂਰ ਮਾਨ ਸਨਮਾਨ ਕਰਿਓ, ਕਿਉਂਕਿ ਇਹਨਾਂ ਨਾਲ ਲੱਗਿਆ ਹੋਇਆ ਤੁਹਾਡੇ ਗੁਰੂ ਰਾਮਦਾਸ ਦੇ ਘਰੇ ਜਿਹੜਾ ਵਾ ਲੱਗਣਾ ਵਾ। ਇਸ ਕਰਕੇ ਕਿਉਂਕਿ ਹਰ ਟਾਈਮ ਬਾਣੀ ਪੜ੍ਹਦੇ ਨੇ ਬਾਬਾ ਜੀ, ਪਰ ਅੱਜ ਤੁਸੀਂ ਦੇਖ ਲਓ ਜਿਹੜਾ ਬੰਦਾ ਬਾਣੀ ਪੜ੍ਹਦਾ, ਗੁਰੂ ਨਾਲ ਇੰਨਾ ਜੁੜਿਆ, ਅੱਜ ਹਾਲਾਤ ਕੀ ਨੇ, ਕਿਸ ਤਰ੍ਹਾਂ ਅੱਖਾਂ ਭਰ ਆਈਆਂ ਬਾਬਾ ਜੀ ਦੇ ਆਪਣਾ ਦੁੱਖ ਸੁਣਾਉਂਦੇ ਆ। ਘਰ ਦੀ ਤੁਹਾਨੂੰ ਤਸਵੀਰਾਂ ਸਾਂਝੀ ਕੀਤੀਆਂ ਮੈਂ, ਘਰ ਵੀ ਕੋਈ ਬਹੁਤਾ ਹਜੇ ਤੱਕ ਦਰਵਾਜ਼ੇ ਤੱਕ ਜਿਹੜੇ ਬਾਬਾ ਜੀ ਦੇ ਕੋਲ ਲੱਗੇ ਨਹੀਂ ਆ। ਬਾਬਾ ਜੀ ਦਰਵਾਜ਼ੇ ਕਿਉਂ ਨਹੀਂ ਲੱਗੇ? ਐਸੇ ਦੇਖਿਆ ਹਜੇ ਵੀ ਰੋਸ਼ਨਦਾਰ ਕਮਰੇ ਦਰਵਾਜ਼ੇ ਹਜੇ ਤੱਕ ਲੱਗੇ ਨਹੀਂ ਤੁਹਾਡੇ ਕੋਲ।
ਇਹ ਜੀ ਮਕਾਨ ਜਦੋਂ ਬਣਾਉਂਦੇ ਪਏ ਹਾਂ, ਜਿੰਨੇ ਕੁ ਹੌਲੀ ਹੌਲੀ ਕਰਕੇ ਜੋੜੇ ਸੀ ਓਨੇ ਕੁ ਲੱਗ ਗਏ ਨੇ, ਅਤੇ ਹੁਣ ਫਿਰ ਉਹ ਦਸ ਦਸ ਵੀਹ ਵੀਹ ਜਿੰਨੇ ਮਹਾਰਾਜ ਹੁਕਮ ਹੋਏਗਾ ਜਦੋਂ ਜੁੜਨਗੇ ਤਾਂ ਉਦੋਂ ਲੱਗਣਗੇ। ਹਾਲੇ ਫਿਲਹਾਲ ਮਾਇਆ ਦਾ ਜਿਹੜਾ ਪੈਰਾ ਉਹ ਢਿੱਲਾ ਸੀ ਅਤੇ ਜਿੱਥੇ ਕੰਮ ਰੁਕ ਗਿਆ ਉੱਥੇ ਰੋਕਤਾ ਜੀ।
ਕੋਈ ਗੱਲ ਨਹੀਂ ਬਾਬਾ ਜੀ, ਤੁਸੀਂ ਮਨ ਨਾ ਭਰੋ। ਸਾਡੇ ਜਿਹੜੇ ਐਨ ਆਰ ਆਈ ਵੀਰ ਨੇ, ਸਮਾਜ ਸੇਵੀ ਨੇ, ਜਿਹੜੇ ਸਿੱਖ ਕੌਮ ਅਸੀਂ ਕਹਿੰਦੇ ਵੀ ਹਮੇਸ਼ਾ ਕਿਸੇ ਦੀ ਬਾਂਹ ਫੜਦੀ ਹੈ, ਤੁਸੀਂ ਤੇ ਫਿਰ ਸਾਡੇ ਆਪਣੇ ਹੋ, ਤੁਹਾਡੀ ਜ਼ਰੂਰ ਕੋਲ ਸਾਰ ਲੈਣਗੇ। ਤੁਸੀਂ ਆਪਣਾ ਮੋਬਾਈਲ ਨੰਬਰ, ਆਪਣਾ ਤੁਸੀਂ ਪਤਾ ਜ਼ਰੂਰ ਸਾਂਝਾ ਕਰ ਦਿਓ। ਜੇਕਰ ਕੋਈ ਸਿੱਖ ਸੰਗਤ ਜਾਂ ਕੋਈ ਸਾਡਾ ਦਾਨੀ ਵੀਰ ਜਿਹਨੇ ਤੁਹਾਡੀ ਮਦਦ ਕਰਨੀ ਹੋਵੇ, ਸ਼ਾਇਦ ਸਾਡੀ ਵੀਡੀਓ ਦੇ ਨਾਲ ਮਹਾਰਾਜ ਕਿਰਪਾ ਨਾਲ, ਗੁਰੂ ਰਾਮਦਾਸ ਕਿਰਪਾ ਕਰੇ, ਤੁਹਾਡੇ ਵਾਸਤੇ ਸਵੇਰੇ ਨਵਾਂ ਮੋਟਰਸਾਈਕਲ ਆ ਜੇ, ਕਿਉਂਕਿ ਸੰਗਤਾਂ ਬਹੁਤ ਬੈਠੀਆਂ ਨੇ, ਬੜੀਆਂ ਚੜ੍ਹਦੀ ਕਲਾ ਵਾਲੇ ਸਿੰਘ ਬੈਠੇ ਨੇ, ਠੀਕ ਹੈ ਨਾ। ਆਪਣਾ ਮੋਬਾਈਲ ਨੰਬਰ ਅਤੇ ਆਪਣਾ ਐਡਰੈਸ ਵੀ ਦੱਸ ਦਿਓ ਸਾਡਾ।
ਮੋਬਾਈਲ ਤਾਂ ਮੈਂ ਮੇਰਾ ਖੋਹ ਕੇ ਲੈ ਗਏ ਨੇ, ਉਹ ਹਾਲੇ ਮੈਂ ਸਿੰਮ ਚਾਲੂ ਨਹੀਂ ਕਰਾਈ। ਉਂਝ ਘਰੇ ਛੋਟਾ ਫੋਨ ਪਿਆ ਜੀਓ ਦਾ, ਉਹਦਾ ਨੰਬਰ ਹੈਗਾ ਅਠੱਤਰ ਇੱਕ ਸੰਤਾਲੀ ਛਿਆਲੀ ਨੌ ਅੱਸੀ। ਉਸੇ ਨੰਬਰ 'ਤੇ ਤੁਸੀਂ ਫੋਨ ਕਰਕੇ ਆਏ ਜੇ ਮੈਨੂੰ।
ਇੱਕ ਵਾਰੀ ਫਿਰ ਰਿਪੀਟ ਕਰ ਦਿਓ।
ਅਠੱਤਰ ਇੱਕ ਸੰਤਾਲੀ ਛਿਆਲੀ ਨੌ ਅੱਸੀ।
ਤੇ ਪਤਾ ਕੀ ਹੈ ਜੇਕਰ ਕਿਸੇ ਘਰੇ ਇੱਥੇ ਆਉਣਾ?
ਇਹ ਹੈਗਾ ਜੀ ਐਲ ਸਿਕਸ ਅਤੇ ਦਸ ਬੱਤੀ, ਨਾਮਦੇਵ ਕਲੋਨੀ, ਸੁਲਤਾਨਵਿੰਡ ਰੋਡ, ਅੰਮ੍ਰਿਤਸਰ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਜਿਹੜੇ ਕਿ ਗੁਰੂਦੇਵ ਜੀ ਨੇ, ਪਾਠੀ ਸਿੰਘ ਨੇ, ਬਾਬਾ ਨਰਿੰਦਰ ਸਿੰਘ ਜੀ। ਤੁਸੀਂ ਦੇਖ ਸਕਦੇ ਇਹਨਾਂ ਨੇ ਜਿਹੜੇ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਸੇਵਾ ਨਿਭਾਉਣ ਵਾਸਤੇ ਜਾ ਰਹੇ ਸੀ, ਪਰ ਰਸਤੇ ਵਿੱਚ ਜਿਸ ਤਰ੍ਹਾਂ ਲੁਟੇਰੇ ਆਉਂਦੇ ਨੇ, ਇਹਨਾਂ ਦਾ ਮੋਟਰਸਾਈਕਲ ਤੇ ਇਹਨਾਂ ਦਾ ਮੋਬਾਈਲ ਖੋਹ ਕੇ ਲੈ ਜਾਂਦੇ ਨੇ। ਪਰ ਬਾਬਾ ਜੀ ਦੀਆਂ ਅੱਖਾਂ ਭਰ ਆਈਆਂ, ਨਰਮ ਹੋਈਆਂ, ਸਾਡੇ ਵੀ ਕਿਤੇ ਹਿਰਦੇ ਵਰੂਲੇ ਗਏ ਵੀ ਸਾਡੀ ਸਿੱਖ ਕੌਮ ਤੇ ਹਮੇਸ਼ਾ ਚੜ੍ਹਦੀ ਕਲਾ ਹੁੰਦੀ ਨੇ, ਪਰ ਅੱਜ ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਕੀ ਨੇ। ਤੇ ਬਾਬਾ ਜੀ ਲੋਕਾਂ ਦਾ ਸਾਈਕਲ ਮੰਗ ਕੇ ਜਿਹੜਾ ਕਿ ਬਾਬਾ ਜੀ ਡਿਊਟੀ ਤੇ ਜਾ ਰਹੇ ਨੇ, ਸਾਡੇ ਵਾਸਤੇ ਬਹੁਤ ਹੀ ਵਧੀਆ ਗੱਲ ਨਹੀਂ ਆ, ਸ਼ਰਮ ਵਾਲੀ ਗੱਲ ਆ। ਇਸ ਕਰਕੇ ਸਾਡੀ ਸਿੱਖ ਸੰਗਤ ਨੂੰ ਅਪੀਲ ਆ ਭਾਈ ਜਿੰਨਾ ਕੋ ਤੇ ਫੁੱਲ ਸੇਵਾ ਕਰ ਸਕਦਾ, ਬਾਬਾ ਜੀ ਦਾ ਮੋਬਾਈਲ ਨੰਬਰ ਤੁਹਾਨੂੰ ਦੇ ਦਿੱਤਾ ਵਾ, ਉਹਨਾਂ ਨਾਲ ਰਾਬਤਾ ਕਰਕੇ ਇਹ ਗੁਰੂ ਦੇ ਵਜ਼ੀਰ ਨੇ, ਲੋਕਾਂ ਵਾਸਤੇ ਦਾਸ ਬੇਨਤੀ ਕਰਦੇ ਨੇ ਤੇ ਚੜ੍ਹਦੀ ਕਲਾ ਵਾਲੇ ਹੁੰਦੇ ਨੇ। ਇਸ ਕਰਕੇ ਜਿੰਨੀ ਕੋ ਤਿਲ ਫੁੱਲ ਸੇਵਾ ਕਰ ਸਕਦਾ ਜ਼ਰੂਰ ਕਰਿਓ, ਕਿਉਂਕਿ ਬਾਬਾ ਜੀ ਨੂੰ ਮੋਟਰਸਾਈਕਲ ਦੀ ਲੋੜ ਆ ਤੇ ਬਾਬਾ ਜੀ ਹੁਣ ਮੋਟਰਸਾਈਕਲ ਤੇ ਡਿਊਟੀ ਜਿਹੜੀ ਆ ਸੇਵਾ ਨਿਭਾਇਆ ਕਰਨ।
ਵੱਧ ਚੜ੍ਹ ਕੇ ਮਦਦ ਜ਼ਰੂਰ ਕਰਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਪੰਜਾਬੀ ਤੇ ਪੰਜਾਬੀ ਨੂੰ ਪਿਆਰ ਕਰਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।